ਦੋ ਵਿਅਕਤੀ ਤੁਹਾਨੂੰ ਦਿਖ ਰਹੇ ਹੋਣਗੇ ਇੱਥੇ ਜੇਰੇ ਇਲਾਜ ਨੇ, ਜਿਹੜੇ ਆਪਣਾ ਇਲਾਜ ਕਰਾ ਰਹੇ ਨੇ। ਸੋ ਇਹਨਾਂ ਦੀ ਰਾਤ ਕੁੱਟਮਾਰ ਹੋਈ ਹੈ ਜੀ, ਕਹਿੰਦੇ ਪੁਲਿਸ ਪ੍ਰਸ਼ਾਸਨ ਵੱਲੋਂ ਚੱਕਿਆ ਗਿਆ। ਇਹਨਾਂ ਦੇ ਦੱਸਣ ਮੁਤਾਬਕ ਕੀ ਘਟਨਾ ਹੋਈ ਹੈ? ਤੁਸੀਂ ਕਹਿ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਗਿਆ, ਕੁੱਟਮਾਰ ਕੀਤੀ ਗਈ ਹੈ, ਕੀ ਗੱਲ ਕੀ ਹੋਈ ਹੈ ਜੀ?
ਅਸੀਂ ਨਾ ਜੀ ਵੀਰ ਜੀ ਸਾਢੇ ਸੱਤ ਵਜੇ ਹਨੂੰਮਾਨਗੜ੍ਹ ਤੋਂ ਚੱਲੇ ਸੀ। ਉੱਥੋਂ ਸਾਡੇ ਕੋਲ ਕੈਂਪਰ ਗੱਡੀ ਸੀ ਜੀ। ਤਕਰੀਬਨ ਰਾਤ ਦੋ ਵਜੇ ਦੇ ਕਰੀਬ ਤਰਖੇੜੀ ਪਿੰਡ ਦੇ ਨਾਲ ਹੀ ਪੁਲਿਸ ਦੀ ਗੱਡੀ ਖੜ੍ਹੀ ਸੀ, ਸਕਾਰਪੀਓ ਜੀ, ਚਿੱਟੇ ਰੰਗ ਦੀ। ਉਹਨਾਂ ਨੇ ਸਾਨੂੰ ਹੱਥ ਦਿੱਤਾ, ਅਸੀਂ ਗੱਡੀ ਰੋਕ ਲਈ।
ਹਾਂ। ਹੂੰ
ਰੋਕ ਕੇ ਸਾਨੂੰ ਕਹਿੰਦੇ ਵੀ ਥੱਲੇ ਉਤਰੋ, ਸਾਡੀ ਗੱਡੀ 'ਚ ਬੈਠੋ। ਅਸੀਂ ਕਿਹਾ ਵੀ ਗੱਲ ਤਾਂ ਦੱਸੋ ਕੀ ਹੈ ਕੋਈ, ਤੁਸੀਂ ਕਾਹਦੇ ਵਾਸਤੇ ਖੜ੍ਹੇ ਹੋ, ਸਾਨੂੰ ਕਾਹਦੇ ਵਾਸਤੇ ਗੱਡੀ 'ਚ ਬਿਠਾ ਰਹੇ ਹੋ?
ਹੂੰ
ਸਾਡੇ ਉਹ ਥੱਪੜ ਮਾਰਨ ਲੱਗ ਗਏ, ਸਾਡੀ ਮਾਰ ਕਟਾਈ ਕਰਨ ਲੱਗ ਗਏ। ਅਸੀਂ ਰੌਲਾ ਪਾਉਣ ਲੱਗੇ, ਕੂਕਾਂ ਮਾਰਨ ਲੱਗੇ ਬਹੁਤ, ਅਤੇ ਉਹਨਾਂ ਨੇ ਸਾਡੇ ਨਾਸਾਂ 'ਤੇ ਮੁੱਕੀਆਂ ਮਾਰੀਆਂ, ਗਿੱਚੀ 'ਚ ਬਹੁਤ ਮੁੱਕੀਆਂ ਮਾਰੀਆਂ, ਬੁੱਲ ਪਾੜਤੇ ਮੇਰੇ ਉੱਥੇ ਉਸੇ ਟਾਈਮ ਜੀ ਮਾਰ ਮਾਰ ਕੇ।
ਹੂੰ ਨੱਕ ਚੋਂ ਖੂਨ ਵਗੈਰਾ ਵੀ ਨਿਕਲਿਆ ਤਾ?
ਨੱਕ ਨੱਕ 'ਚੋਂ ਖੂਨ ਨਿਕਲਿਆ ਜੀ, ਨੱਕ ਵੀ ਪਾੜਤਾ ਉਹਨਾਂ ਨੇ ਵਿੱਚੋਂ।
ਉਹਨਾਂ ਨੇ ਥਾਣੇ ਲਿਜਾ ਕੇ ਬਹੁਤ ਕੁੱਟਿਆ ਜੀ, ਨੰਗਾ ਕਰਕੇ ਕੁੱਟਿਆ।
ਨੰਗਾ ਕਰਕੇ ਕੁੱਟਿਆ?
ਹਾਂਜੀ।
ਅੱਛਾ। ਹੂੰ
ਇੱਕ ਮੇਰੇ ਉੱਪਰ ਬਹਿ ਗਿਆ ਜੀ ਸਲੋਟ ਪੁੱਠਾ ਕਰਕੇ, ਆਹ ਚੀਜ਼ਾਂ 'ਤੇ ਡੰਡੇ ਮਾਰੇ ਜੀ, ਆਹ ਚੀਜ਼ਾਂ ਤਲੀਆਂ 'ਤੇ।
ਹਾਂ, ਤਲੀਆਂ ਤੇ।
ਹਾਂਜੀ।
ਪੁਲਿਸ ਪ੍ਰਸ਼ਾਸਨ ਭਾਦਸੋਂ ਦਾ ਸੀ ਉਹ?
ਨਹੀਂ ਜੀ ਨਹੀਂ, ਉਹ ਬਡਾਲੀ ਥਾਣੇ ਦਾ ਪੁਲਿਸ ਪ੍ਰਸ਼ਾਸਨ ਸੀ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਜੀ।
ਅੱਛਾ।
ਚੱਕਿਆ ਸਾਨੂੰ ਭਾਦਸੋਂ ਥਾਣੇ ਦੀ ਰੇਂਜ 'ਚੋਂ ਅਤੇ ਪੁਲਿਸ ਪ੍ਰਸ਼ਾਸਨ ਸੀ ਬਡਾਲੀ ਥਾਣੇ ਦਾ ਜੀ।
ਹਾਂ।
ਮੇਰਾ ਬਟੂਆ ਸੀ ਵਿੱਚ ਗੱਡੀ ਦੇ, ਉਹ 'ਚ ਆਧਾਰ ਕਾਰਡ ਸੀ, ਪੈਨ ਕਾਰਡ ਸੀ ਇੱਕ ਅਤੇ ਇੱਕ ਏ ਟੀ ਐਮ ਕਾਰਡ ਸੀ।
ਹੂੰ
ਉਹ 'ਚ ਬਾਈ ਹਜ਼ਾਰ ਰੁਪਈਆ ਸੀ।
ਹੂੰ
ਉਹ ਬਾਈ ਹਜ਼ਾਰ ਰੁਪਈਆ ਇਹਨਾਂ ਨੇ ਰੱਖ ਲਿਆ, ਬਟੂਆ ਸਾਰਾ ਹੀ ਚੱਕ ਲਿਆ ਮੇਰਾ। ਚੌਂਕੀ ਦੇ ਵਿੱਚ ਆ ਕੇ ਸਾਡੀ ਇਹ ਫੇਰ ਕੁਟਾਈ ਕਰਨ ਲੱਗੇ ਬਹੁਤ ਜ਼ਿਆਦਾ, ਵੀ ਦੱਸੋ ਸਮਾਨ ਕਿੱਥੇ ਹੈ, ਦੱਸੋ ਸਮਾਨ ਕਿੱਥੇ ਹੈ, ਵੀ ਤੁਸੀਂ ਕੁਛ ਲੈ ਕੇ ਆਏ ਹੋ ਰਾਜਸਥਾਨ 'ਚੋਂ, ਕੋਈ ਅਫੀਮ ਜਾਂ ਕੋਈ ਭੁੱਕੀ ਲੈ ਕੇ ਆਏ, ਕੁਛ ਵੀ ਲੈ ਕੇ ਆਏ, ਸਾਨੂੰ ਦੱਸੋ ਕਿੱਥੇ ਹੈ।
ਕਿਹੜਾ ਸਮਾਨ?
ਕਟਾਈ ਕਰਨ ਤੋਂ ਬਾਅਦ ਸਾਰੀ ਗੱਡੀ ਪੱਟਤੀ ਇਹਨਾਂ ਨੇ, ਕੱਲੀ ਕੱਲੀ ਕੈਬਨ ਵੀ ਪੱਟਤਾ, ਟਾਇਰ ਵੀ ਪੱਟਤੇ, ਕੁਛ ਨਹੀਂ ਛੱਡਿਆ, ਗੱਡੀ ਡਾਲਾ ਪੱਟਤਾ।
ਇੱਕ ਗੱਲ ਬਾਈ ਸਮਝ ਨਹੀਂ ਆ ਰਹੀ, ਜਿਹੜਾ ਤੁਹਾਡੇ ਕੋਲ ਪਰਨਾ ਏ ਇਹ ਖੂਨ ਨਾਲ ਲੱਥ ਪੱਥ ਆ ਬਿਲਕੁਲ, ਤੇ ਕੱਪੜੇ ਤੁਹਾਡੇ ਠੀਕ ਨੇ।
ਪੁਲਿਸ ਨੇ ਮੇਰੇ ਧੱਕੇ ਨਾਲ ਕੁੱਟ-ਕੁੱਟ ਕੇ ਕੱਪੜੇ ਚੇਂਜ ਕਰਾਤੇ।
ਤੁਹਾਡੇ ਨਾਲ ਕੋਈ ਜਿੱਦ ਬਹਿਸ, ਕੋਈ ਗੱਲਬਾਤ, ਕੀ ਇਹ ਲੱਗ ਕੀ ਰਿਹਾ ਹੈ? ਕਿਉਂਕਿ ਫਤਿਹਗੜ੍ਹ ਜ਼ਿਲ੍ਹੇ ਦੀ ਪੁਲਿਸ ਭਾਦਸੋਂ ਦੇ ਏਰੀਏ ਦੇ ਵਿੱਚ ਜਾ ਕੇ ਤੁਹਾਨੂੰ ਚੱਕ ਕੇ ਲਿਆਉਂਦੀ ਆ, ਫਿਰ ਲੈ ਤੁਹਾਨੂੰ ਖੇੜੇ ਜਾਂਦੀ ਆ, ਬਡਾਲੀ ਥਾਣੇ ਦੀ ਪ੍ਰਸ਼ਾਸਨ ਦੇ ਅਧਿਕਾਰੀ ਹੁੰਦੇ ਨੇ।
ਇਹ ਕਹਿੰਦੇ ਨੇ ਬਾਹਰਲੇ ਬੰਦੇ ਪੰਜਾਬ 'ਚ ਲਿਆਉਣੇ, ਸਾਨੂੰ ਪੰਜਾਬ ਵਾਲਿਆਂ ਨੂੰ ਪੰਜਾਬ 'ਚ ਤਾਂ ਕੰਮ ਨਹੀਂ ਕਰਨ ਦਿੰਦੇ।
ਅੱਠ ਬੰਦੇ ਸੀ ਟੋਟਲ, ਸੱਤ ਅੱਠ ਬੰਦੇ ਜੀ। ਚਾਰ ਬੰਦਿਆਂ ਨੇ ਵਰਦੀ ਪਾਈ, ਚਾਰ ਬੰਦੇ ਬਿਨਾਂ ਵਰਦੀ ਤੋਂ।
ਮਨਦੀਪ ਸਿੰਘ ਹੈ ਕੋਈ, ਜਿਹਨੇ ਬਹੁਤ ਜ਼ਿਆਦਾ ਕੁੱਟਿਆ ਇਹਨਾਂ ਨੂੰ ਸਾਰੀ ਰਾਤ, ਦਾਰੂ ਉਹਦੀ ਪੀਤੀ ਵੀ ਤੀ ਸਾਰੀ ਰਾਤ, ਉਹਨੇ ਸਭ ਤੋਂ ਵੱਧ ਇਹਨਾਂ ਦੇ ਡੰ- ਡੰਡਾ ਫੇਰਿਆ।
ਹੂੰ ਦਾਰੂ ਦੇ ਨਸ਼ੇ 'ਚ ਸੀਗੇ ਮੁਲਾਜ਼ਮ?
ਹਾਂ ਜੀ ਹਾਂ, ਦਾਰੂ ਦੇ ਸੀ ਦੋ ਤਿੰਨ ਮੁਲਾਜ਼ਮ ਵਿੱਚੋਂ ਜੀ।
ਐਸਐਚਓ ਮਨਪ੍ਰੀਤ ਸਿੰਘ ਦਿਓਲ ਸਰ ਬੋਲ ਰਹੇ ਹੋ ਜੀ?
ਜੀ ਜੀ।
ਭੱਲ ਮਾਜਰੇ ਦੇ ਨੌਜਵਾਨ ਨੇ ਜੋ ਹਸਪੀਟਲ 'ਚ ਐਡਮਿਟ ਨੇ ਫਤਿਹਗੜ੍ਹ ਸਾਹਿਬ, ਉਹਨਾਂ ਨੇ ਆਰੋਪ ਲਗਾਏ ਨੇ ਜੀ ਕਿ ਰਾਤ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਨਜਾਇਜ਼ ਚੁੱਕ ਕੇ ਸਾਡੀ ਕੁੱਟਮਾਰ ਕੀਤੀ ਗਈ ਹੈ।
ਏਐਸਆਈ ਬਲਵਿੰਦਰ ਸਿੰਘ ਬੋਲ ਰਹੇ ਹੋ ਜੀ, ਚੌਂਕੀ ਖੇੜਾ ਇੰਚਾਰਜ?
ਹਾਂਜੀ ਹਾਂਜੀ, ਬਲਜਿੰਦਰ ਸਿੰਘ ਬੋਲ ਰਿਹਾ।
ਸਰ, ਇੱਕ ਨਾ ਭਾਲੋ ਮਾਜਰੇ ਦੇ ਨੌਜਵਾਨ ਵੱਲੋਂ ਆਰੋਪ ਲਗਾਏ ਗਏ ਨੇ, ਫਤਿਹਗੜ੍ਹ ਸਾਹਿਬ ਹਸਪੀਟਲ 'ਚ ਐਡਮਿਟ ਆ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਤਰਖੇੜੀ ਤੋਂ ਚੁੱਕ ਕੇ ਖੇੜਾ ਚੌਂਕੀ 'ਚ ਲਿਜਾਇਆ ਗਿਆ, ਸਾਡੀ ਕੁੱਟਮਾਰ ਕੀਤੀ ਗਈ।
ਹਾਂਜੀ ਹਾਂਜੀ।
ਫਿਲਹਾਲ ਇਹ ਵੀ ਫੋਨ ਕੱਟ ਗਏ ਨੇ ਜੀ। ਇਹ ਆ ਪੁਲਿਸ ਪ੍ਰਸ਼ਾਸਨ ਦਾ ਰਵੱਈਆ। ਐਸਐਚਓ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਕੱਟਤਾ ਤੇ ਏਐਸਆਈ ਨੇ ਜਿਹੜੇ ਬਲਜਿੰਦਰ ਸਿੰਘ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਕੱਟਤਾ ਚੌਂਕੀ ਇੰਚਾਰਜ ਖੇੜਾ ਨਾਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅਕਸਰ ਪੁਲਿਸ ਪ੍ਰਸ਼ਾਸਨ ਤੇ ਧੱਕੇਸ਼ਾਹੀਆਂ ਦੇ ਆਰੋਪ ਲੱਗਦੇ ਰਹਿੰਦੇ ਨੇ ਕਿ ਸਾਡੇ ਨਾਲ ਧੱਕਾ ਕੀਤਾ, ਸਾਡੇ ਨਾਲ ਨਜਾਇਜ਼ ਕੀਤਾ। ਅਜਿਹੀਆਂ ਖਬਰਾਂ ਅਕਸਰ ਸਾਹਮਣੇ ਆਉਂਦੀਆਂ ਨੇ, ਉਹ ਚਾਹੇ ਕਰਨਲ ਬਾਠ ਦਾ ਮਾਮਲਾ ਹੋਵੇ ਜਾਂ ਹੋਰ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਨੇ ਜਿਹੜੀਆਂ ਸਾਹਮਣੇ ਆਉਂਦੀਆਂ ਨੇ। ਪਰ ਇੱਕ ਘਟਨਾ ਹੋਰ ਅਜਿਹੀ ਸਾਹਮਣੇ ਆਈ ਆ। ਅਸੀਂ ਖੜ੍ਹੇ ਹਾਂ ਫਤਿਹਗੜ੍ਹ ਸਾਹਿਬ ਦੇ ਸਿਵਲ ਹਸਪੀਟਲ ਦੇ ਵਿੱਚ ਹਾਂ। ਇਸ ਸਮੇਂ ਦੋ ਵਿਅਕਤੀ ਤੁਹਾਨੂੰ ਦਿਖ ਰਹੇ ਹੋਣਗੇ ਇੱਥੇ ਜੇਰੇ ਇਲਾਜ ਨੇ, ਜਿਹੜੇ ਆਪਣਾ ਇਲਾਜ ਕਰਾ ਰਹੇ ਨੇ। ਸੋ ਇਹਨਾਂ ਦੀ ਰਾਤ ਕੁੱਟਮਾਰ ਹੋਈ ਹੈ ਜੀ, ਕਹਿੰਦੇ ਪੁਲਿਸ ਪ੍ਰਸ਼ਾਸਨ ਵੱਲੋਂ ਚੱਕਿਆ ਗਿਆ। ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੀ ਬਹੁਤ ਜ਼ਿਆਦਾ ਕੁੱਟਮਾਰ ਹੁੰਦੀ ਆ, ਇਹਨਾਂ ਦੀ ਗੱਡੀ ਦੀ ਤਲਾਸ਼ੀ ਲਿੱਤੀ ਜਾਂਦੀ ਆ, ਜਦੋਂ ਨਹੀਂ ਮਿਲਦਾ ਤਾਂ ਸਵੇਰੇ ਇਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ। ਫਿਲਹਾਲ ਗੱਲ ਕੀ ਆ, ਸਾਰੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤਾਂ ਤੁਸੀਂ ਇਹ ਦੇਖੋ, ਖੂਨ ਨਾਲ ਲੱਥਪੱਥ ਇਹਨਾਂ ਦੇ ਜਿਹੜਾ ਲਵੇ ਪਰਨਾ ਸੀਗਾ, ਕੱਪੜਾ ਸੀਗਾ, ਉਹ ਖੂਨ ਨਾਲ ਲੱਥਪੱਥ ਆ। ਸੋ ਇਲਾਜ ਕਰਾਉਣ ਲਈ ਹਸਪੀਟਲ ਦੇ ਵਿੱਚ ਐਡਮਿਟ ਨੇ ਬਾਈ ਜੀ। ਸੋ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਵੀਰੇ, ਥੋੜ੍ਹਾ ਬੈਠਾ ਹੋ ਜਾਏਂਗੇ ਤੁਸੀਂ?
ਹਾਂਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੁਰਿੰਦਰਪਾਲ ਸਿੰਘ ਹੈ ਜੀ।
ਸੁਰਿੰਦਰਪਾਲ ਜੀ, ਕੀ ਘਟਨਾ ਹੋਈ ਹੈ? ਤੁਸੀਂ ਕਹਿ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਧੱਕਾ ਕੀਤਾ ਗਿਆ, ਕੁੱਟਮਾਰ ਕੀਤੀ ਗਈ ਆ, ਕੀ ਗੱਲ ਕੀ ਹੋਈ ਹੈ ਜੀ?
ਅਸੀਂ ਨਾ ਜੀ ਵੀਰ ਜੀ ਸਾਢੇ ਸੱਤ ਵਜੇ ਹਨੂੰਮਾਨਗੜ੍ਹ ਤੋਂ ਚੱਲੇ ਸੀ ਉੱਥੋਂ। ਸਾਡੇ ਕੋਲ ਕੈਂਪਰ ਗੱਡੀ ਸੀ ਜੀ, ਨਾਲ ਸਾਡੇ।
ਹਨੂਮਾਨ ਰਾਜਸਥਾਨ ਤੋਂ ਕੱਲ੍ਹ ਸਾਢੇ ਸੱਤ ਵਜੇ ਸਵੇਰੇ?
ਹਾਂਜੀ ਹਾਂਜੀ। ਨਹੀਂ ਜੀ, ਕੱਲ੍ਹ ਸ਼ਾਮ ਨੂੰ ਜੀ ਸਾਢੇ ਸੱਤ ਵਜੇ।
ਅੱਛਾ।
ਸ਼ਾਮ ਨੂੰ ਸਾਢੇ ਸੱਤ ਵਜੇ ਚੱਲੇ ਸੀ ਅਸੀਂ ਅਤੇ ਅਸੀਂ ਬਠਿੰਡੇ ਆ ਕੇ ਰੋਟੀ ਪਾਣੀ ਖਾਧਾ, ਇੱਕ ਇੱਕ ਦੋ ਦੋ ਰੋਟੀਆਂ ਖਾ ਕੇ ਅਸੀਂ ਅੱਗੇ ਚੱਲ ਪਏ।
ਹਨੂਮਾਨ ਕੀ ਕਰਨ ਗਏ ਸੀ ਤੁਸੀਂ?
ਉੱਥੇ ਆਪਣੀਆਂ ਕੰਬਾਈਨਾਂ ਚੱਲਦੀਆਂ ਨੇ ਜੀ।
ਅੱਛਾ।
ਉੱਥੇ ਅਸੀਂ ਗੁਜਰਾਤ ਤੋਂ ਆਏ ਸੀ ਜੀ। ਉੱਥੇ ਕੰਬਾਈਨਾਂ ਲਾ ਕੇ ਅਸੀਂ ਮਸ਼ੀਨਾਂ ਨੂੰ ਸਹੀ ਕਰਕੇ ਬੰਦਿਆਂ ਨੂੰ ਸੰਭਾ ਕੇ ਅਸੀਂ ਪਿੰਡ ਸਮਾਨ ਰੱਖਣ ਆਏ ਸੀ ਜੀ।
ਹੂੰ।
ਸਾਡੇ ਕੋਲ ਗਰੀਸ ਸੀ, ਇੱਕ ਕਣਕ ਸੀ ਥੋੜ੍ਹੀ ਜਿਹੀ ਕੁ ਅਤੇ ਇੱਕ ਸਰ੍ਹੋਂ ਦਾ ਤੇਲ ਸੀ ਘਰ ਵਾਸਤੇ ਲਿਆਏ ਸੀ।
ਅੱਛਾ। ਹੂੰ। ਹੂੰ।
ਇੱਕ ਬੈੱਡਾਂ ਵਾਲੇ ਦੋ ਗੱਦੇ ਸੀ, ਤਿੰਨ ਸੌਰੀ ਤਿੰਨ ਗੱਦੇ ਸੀ ਸਾਡੇ ਕੋਲ।
ਅੱਛਾ ਜੀ।
ਉਹ ਅਸੀਂ ਸਮਾਨ ਕਿਹਾ ਵੀ ਚੱਲ ਨਾਲੇ ਘਰੇ ਛੱਡ ਆਈਏ, ਨਾਲੇ ਚੱਲ ਘਰੇ ਗੇੜਾ ਮਾਰਦੇ, ਨਾਲੇ ਮਸ਼ੀਨਾਂ ਦਾ ਸਮਾਨ ਇੱਧਰੋਂ ਲੈ ਕੇ ਜਾਣਾ ਸੀ ਹੋਰ।
ਹੂੰ।
ਤਕਰੀਬਨ ਰਾਤ ਦੋ ਵਜੇ ਦੇ ਕਰੀਬ ਤਰਖੇੜੀ ਪਿੰਡ ਦੇ ਨਾਲ ਹੀ ਪੁਲਿਸ ਦੀ ਗੱਡੀ ਖੜ੍ਹੀ ਸੀ, ਸਕਾਰਪੀਓ ਜੀ, ਚਿੱਟੇ ਰੰਗ ਦੀ।
ਤਰਖੇੜੀ ਪਿੰਡ ਦੇ ਬਿਲਕੁਲ ਨਾਲ?
ਹਾਂ ਜੀ, ਤਰਖੇੜੀ ਪਿੰਡ ਤੋਂ ਭਲਮਾਜਰਾ ਰੋਡ 'ਤੇ ਜੀ।
ਅੱਛਾ, ਏਰੀਆ ਕਿਹੜਾ ਪੈਂਦਾ ਉਹ?
ਹੁਣ ਤਰਖੇੜੀ ਪਿੰਡ ਦੇ ਬਸ ਦੋ ਕਿੱਲੇ ਦੀ ਵਾਹੀ 'ਤੇ ਖੜ੍ਹੀ ਸੀ ਤਰਖੇੜੀ, ਪਾਸੋਂ ਪਾਸੋਂ ਜੀ ਏਰੀਆ।
ਭਾਦਸੋਂ ਦਾ ਏਰੀਆ ਪੈਂਦਾ? ਅੱਛਾ।
ਉੱਥੇ ਗੱਡੀ ਖੜ੍ਹੀ ਸਕਾਰਪੀਓ ਚਿੱਟੇ ਰੰਗ ਦੀ ਜੀ।
ਹੂੰ।
ਉਹਨਾਂ ਨੇ ਸਾਨੂੰ ਹੱਥ ਦਿੱਤਾ, ਅਸੀਂ ਗੱਡੀ ਰੋਕ ਲਈ।
ਹਾਂ। ਹੂੰ।
ਰੋਕ ਕੇ ਸਾਨੂੰ ਕਹਿੰਦੇ ਵੀ ਥੱਲੇ ਉਤਰੋ, ਸਾਡੀ ਗੱਡੀ 'ਚ ਬੈਠੋ।
ਅੱਛਾ।
ਅਸੀਂ ਕਿਹਾ ਵੀ ਗੱਲ ਤਾਂ ਦੱਸੋ ਕੀ ਹੈ ਕੋਈ, ਤੁਸੀਂ ਕਾਹਦੇ ਵਾਸਤੇ ਖੜ੍ਹੇ ਹੋ, ਸਾਨੂੰ ਕਾਹਦੇ ਵਾਸਤੇ ਗੱਡੀ 'ਚ ਬਿਠਾ ਰਹੇ ਹੋ?
ਹੂੰ।
ਸਾਡੇ ਉਹ ਥੱਪੜ ਮਾਰਨ ਲੱਗ ਗਏ, ਸਾਡੀ ਮਾਰ ਕਟਾਈ ਕਰਨ ਲੱਗ ਗਏ।
ਬਿਨਾਂ ਮਤਲਬ ਤੋਂ?
ਬਿਨਾਂ ਮਤਲਬ ਤੋਂ। ਉਹਨਾਂ ਨੇ ਕੁਛ ਨਹੀਂ ਦੱਸਿਆ, ਕਹਿੰਦੇ ਗੱਡੀ 'ਚ ਬੈਠੋ, ਤੁਹਾਨੂੰ ਫੇਰ ਦੱਸਾਂਗੇ ਜੀ।
ਹੂੰ।
ਅਸੀਂ ਰੌਲਾ ਪਾਉਣ ਲੱਗੇ, ਕੂਕਾਂ ਮਾਰਨ ਲੱਗੇ ਬਹੁਤ, ਅਤੇ ਉਹਨਾਂ ਨੇ ਸਾਡੇ ਨਾਸਾਂ 'ਤੇ ਮੁੱਕੀਆਂ ਮਾਰੀਆਂ, ਗੀਚੀ 'ਚ ਬਹੁਤ ਮੁੱਕੀਆਂ ਮਾਰੀਆਂ, ਬੁੱਲ ਪਾੜ ਤੇ ਮੇਰੇ ਉੱਥੇ ਉਸੇ ਟਾਈਮ ਜੀ ਮਾਰ ਮਾਰ ਕੇ।
ਹੂੰ, ਨੱਕ ਚੋਂ ਖੂਨ ਵਗੈਰਾ ਵੀ ਨਿਕਲਿਆ ਵਾ?
ਨੱਕ ਨੱਕ 'ਚੋਂ ਖੂਨ ਨਿਕਲਿਆ ਜੀ, ਨੱਕ ਵੀ ਪਾੜਤਾ ਉਹਨਾਂ ਨੇ ਵਿੱਚੋਂ।
ਹੂੰ।
ਬਹੁਤ ਕਟਾਈ ਕਰੀ ਮੇਰੀ। ਕਟਾਈ ਕਟੂਈ ਕਰਕੇ ਮੈਨੂੰ ਗੱਡੀ ਸਿੱਟ ਕੇ ਸਾਨੂੰ ਜੀ ਉਹ ਇੱਥੇ ਲਿਆਏ ਆਪਣਾ। ਆਉਂਦੇ ਆਉਂਦੇ ਕਹਿੰਦੇ ਸੀ ਵੀ ਜੇ ਤੁਹਾਡਾ ਅਸੀਂ ਘਰ ਵੀ ਢਾਹਾਂਗੇ ਅਤੇ ਜੇ ਤੁਹਾਡੇ ਕੋਲੋਂ ਕੋਈ ਨਿਕਲਿਆ ਚਾਹੇ ਨਾ ਨਿਕਲਿਆ, ਤੁਹਾਡੇ 'ਤੇ ਅਸੀਂ ਪਾਵਾਂਗੇ ਹੀ ਪਾਵਾਂਗੇ, ਤੁਹਾਡੇ 'ਤੇ ਪਾਉਣਾ ਹੀ ਪਾਉਣਾ ਸੀ ਇਹ ਪਰਚਾ।
ਹੂੰ।
ਅਸੀਂ ਕਿਹਾ ਬਾਈ ਜੇ ਨਿਕਲੂਗਾ ਤਾਂ ਪਾ ਦਿਓ।
ਅੱਛਾ। ਨਹੀਂ, ਪੁਲਿਸ ਪ੍ਰਸ਼ਾਸਨ ਭਾਦਸੋਂ ਦਾ ਸੀ ਉਹ?
ਨਹੀਂ ਜੀ ਨਹੀਂ, ਉਹ ਬਡਾਲੀ ਥਾਣੇ ਦਾ ਪੁਲਿਸ ਪ੍ਰਸ਼ਾਸਨ ਸੀ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦਾ ਜੀ।
ਅੱਛਾ।
ਚੱਕਿਆ ਸਾਨੂੰ ਭਾਦਸੋਂ ਥਾਣੇ ਦੀ ਰੇਂਜ 'ਚੋਂ ਅਤੇ ਪੁਲਿਸ ਪ੍ਰਸ਼ਾਸਨ ਸੀ ਬਡਾਲੀ ਥਾਣੇ ਦਾ ਜੀ।
ਹਾਂ। ਹਾਂ।
ਅਤੇ ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਖੇੜੇ ਚੌਂਕੀ 'ਚ ਲਿਆਂਦਾ ਜੀ।
ਠੀਕ ਹੈ।
ਖੇੜੇ ਚੌਂਕੀ 'ਚ ਲਿਆਂਦਾ, ਨਾਲ ਹੀ ਸਾਡੀ ਗੱਡੀ ਲੈ ਕੇ, ਸਾਡੀ ਗੱਡੀ 'ਚ ਆਪ ਬਹਿ ਗਏ ਉਹ।
ਹੂੰ।
ਮੇਰਾ ਬਟੂਆ ਸੀ ਵਿੱਚ ਗੱਡੀ ਦੇ, ਉਹ 'ਚ ਆਧਾਰ ਕਾਰਡ ਸੀ, ਪੈਨ ਕਾਰਡ ਸੀ ਇੱਕ ਅਤੇ ਇੱਕ ਏ ਟੀ ਐਮ ਕਾਰਡ ਸੀ।
ਹੂੰ।
ਉਹ 'ਚ ਬਾਈ ਹਜ਼ਾਰ ਰੁਪਈਆ ਸੀ।
ਹੂੰ।
ਉਹ ਬਾਈ ਹਜ਼ਾਰ ਰੁਪਈਆ ਇਹਨਾਂ ਨੇ ਰੱਖ ਲਿਆ, ਬਟੂਆ ਸਾਰਾ ਹੀ ਚੱਕ ਲਿਆ ਮੇਰਾ।
ਅੱਛਾ।
ਅਤੇ ਉਹ ਚੱਕ ਕੇ ਆ ਕੇ ਸਾਨੂੰ ਇਹ ਇੱਥੇ ਆ ਗਏ ਜੀ ਚੌਂਕੀ ਦੇ ਵਿੱਚ।
ਹੂੰ।
ਚੌਂਕੀ ਦੇ ਵਿੱਚ ਆ ਕੇ ਸਾਡੀ ਇਹ ਫੇਰ ਕੁਟਾਈ ਕਰਨ ਲੱਗੇ ਬਹੁਤ ਜ਼ਿਆਦਾ, ਵੀ ਦੱਸੋ ਸਮਾਨ ਕਿੱਥੇ ਹੈ, ਦੱਸੋ ਸਮਾਨ ਕਿੱਥੇ ਹੈ, ਵੀ ਤੁਸੀਂ ਕੁਛ ਲੈ ਕੇ ਆਏ ਹੋ ਰਾਜਸਥਾਨ 'ਚੋਂ, ਕੋਈ ਅਫੀਮ ਜਾਂ ਕੋਈ ਭੁੱਕੀ ਲੈ ਕੇ ਆਏ, ਕੁਛ ਵੀ ਲੈ ਕੇ ਆਏ, ਸਾਨੂੰ ਦੱਸੋ ਕਿੱਥੇ ਆ।
ਕਿਹੜਾ ਸਮਾਨ? ਹਾਂ।
ਅਸੀਂ ਕਿਹਾ ਬਾਈ ਜੀ ਸਾਡੇ ਕੋਲ ਕੁਛ ਨਹੀਂ ਹੈਗਾ, ਤੁਸੀਂ ਸਾਡੀ ਤਲਾਸ਼ੀ ਕਰ ਲਓ, ਜੇ ਸਾਡੇ ਕੋਲ ਇੱਕ ਗ੍ਰਾਮ ਵੀ ਨਿਕਲਿਆ ਹੋਊਗਾ, ਸਾਡੇ ਸੌ ਗ੍ਰਾਮ ਪਾ ਦਿਓ ਤੁਸੀਂ, ਪਰ ਤੁਸੀਂ ਗਲਤ ਨਾ ਕਰੋ ਸਾਡੇ ਨਾਲ, ਸਾਨੂੰ ਕਟਾਈ ਨਾ ਕਰੋ ਸਾਡੀ।
ਹੂੰ। ਅੱਛਾ। ਹੂੰ।
ਇਹਨਾਂ ਨੇ ਸਾਡੀ ਉੱਥੇ ਬਹੁਤ ਕਟਾਈ ਕਰੀ ਜੀ।
ਹੂੰ।
ਕਟਾਈ ਕਰਨ ਤੋਂ ਬਾਅਦ ਸਾਰੀ ਗੱਡੀ ਪੱਟਤੀ ਇਹਨਾਂ ਨੇ, ਕੱਲੀ ਕੱਲੀ ਕੈਬਨ ਵੀ ਪੱਟਤਾ, ਟਾਇਰ ਵੀ ਪੱਟਤੇ, ਕੁਛ ਨਹੀਂ ਛੱਡਿਆ ਗੱਡੀ, ਡਾਲਾ ਪੱਟਤਾ।
ਹੂੰ।
ਕਣਕ ਦੀਆਂ ਬੋਰੀਆਂ ਸੀ ਪਿੱਛੇ ਦੋ, ਕਣਕ ਦੀਆਂ ਬੋਰੀਆਂ ਵੀ ਢੇਰੀ ਕਰਾ ਲਈਆਂ, ਗਰੀਸ ਦੇ ਬਾਲਟੀਆਂ 'ਚ ਗਰੀਸ ਵੀ ਢੇਰੀ ਕਰਾ ਲਿਆ।
ਹਾਂ।
ਕੋਈ ਸਮਾਨ ਨਹੀਂ ਛੱਡਿਆ ਨੇ, ਹਰ ਸਮਾਨ ਪੱਟਤਾ ਇਹਨਾਂ ਨੇ।
ਹਾਂ।
ਜਦ ਇਹਨਾਂ ਨੂੰ ਕੁਛ ਨਾ ਮਿਲਿਆ, ਬਾਕੀ ਬੰਦੇ ਉੱਥੋਂ ਭੱਜ ਗਏ ਜਿਹੜੇ ਸੱਤ ਅੱਠ ਸੀ, ਇੱਕ ਬੰਦੇ ਦੇ ਹਵਾਲੇ ਸਾਨੂੰ ਕਰ ਗਏ, ਕਹਿੰਦੇ ਘਰੇ ਫੋਨ ਕਰ ਲਓ ਤੁਸੀਂ, ਤੁਹਾਨੂੰ ਘਰ ਤੁਹਾਡੇ ਘਰ ਦੇ ਬੰਦੇ ਆ ਕੇ ਲੈ ਜਾਣ।
ਹੂੰ।
ਫਿਰ ਸਾਨੂੰ ਘਰ ਦੇ ਬੰਦੇ ਬਾਈ ਜੀ ਲਿਆਏ, ਸਾਡੇ ਦਰਦ ਬਹੁਤ ਜ਼ਿਆਦਾ ਹੁੰਦੀ।
ਨਹੀਂ, ਘਰਦਿਆਂ ਨੇ ਗੱਲ ਨਹੀਂ ਕੀਤੀ ਕਿ ਸਾਡੇ ਮੁੰਡਿਆਂ ਦਾ ਕਸੂਰ ਕੀ ਆ, ਕਿਉਂ ਅਰੈਸਟ ਕੀਤਾ, ਕਿਉਂ ਕੁੱਟਮਾਰ ਕੀਤੀ?
ਗੱਲ
ਜੇ ਕੋਈ ਇਦਾਂ ਦੀ ਗੱਲ ਆ, ਤੁਸੀਂ ਜਾਂਚ ਕਰੋ, ਕੁਛ ਲਿਕੜਦਾ ਏ, ਬਣਦੀ ਕਾਰਵਾਈ ਕਰੋ, ਜੋ ਹੁੰਦਾ ਏ ਉਹ ਕਰੋ।
ਕਾਰਵਾਈ ਕਰੋ।
ਤੁਸੀਂ ਕਿਉਂ ਇਦਾਂ ਕੀਤਾ?
ਉਹਨਾਂ ਨੇ ਵੀ ਕਹੀ ਇਹ ਗੱਲ ਵੀ ਤੁਸੀਂ ਇਹ ਕਿਉਂ ਕਰਤਾ, ਕਹਿੰਦੇ ਸਾਨੂੰ ਪਿੱਛੇ ਤੋਂ ਇਨਫੋਰਮੇਸ਼ਨ ਜੀ ਇਹਨਾਂ 'ਚ ਕੋਲ ਸਮਾਨ ਸੀ ਕੋਈ। ਅਸੀਂ ਕਿਹਾ ਵੀ ਇਹ ਸਮਾਨ ਹੈਗਾ ਸੀ, ਤੁਸੀਂ ਕੱਢ ਲਓ ਸਮਾਨ ਜੇ ਸਾਡੇ ਕੋਲ ਹੈਗਾ ਕੋਈ ਸਮਾਨ। ਜੇ ਸਾਡੇ ਤੇ ਕੋਈ ਕਾਰਵਾਈ ਬਣਦੀ ਆ ਤਾਂ ਕਰ ਦਿਓ, ਸਾਡੇ ਕੋਲ ਜੇ ਸਮਾਨ ਕੋਈ ਨਿਕਲਦਾ। ਬਿਨਾਂ ਮਤਲਬ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ ਠੋਸ।
ਹੂੰ
ਉਹ ਕਹਿੰਦੇ ਉੱਪਰੋਂ ਅਫਸਰਾਂ ਦੀ ਗੱਲਬਾਤ ਹੋਈ ਹੈ ਜੀ, ਤੁਹਾਡੇ ਨੰਬਰ ਟਰੈਕ ਤੇ ਲੱਗੇ ਹੋਏ ਨੇ, ਜੇ ਹੈ ਜੀ ਉਹ ਹੈ ਜੀ। ਸਾਨੂੰ ਕੋਈ ਠੋਸ ਜਵਾਬ ਨਹੀਂ ਦਿੱਤਾ ਉਹਨੇ, ਸਾਨੂੰ ਟਾਲ ਕੇ ਭੇਜਤਾ ਜੀ। ਕਹਿੰਦੇ ਘਰ ਨੂੰ ਵਗ ਜਾਓ ਹੁਣ ਤੁਸੀਂ।
ਅੱਛਾ।
ਹਾਂ ਜੀ।
ਇੱਕ ਗੱਲ ਬਾਈ ਸਮਝ ਨਹੀਂ ਆ ਰਹੀ, ਜਿਹੜਾ ਤੁਹਾਡੇ ਕੋਲ ਪਰਨਾ ਏ ਇਹ ਖੂਨ ਨਾਲ ਲੱਥ ਪੱਥ ਆ ਬਿਲਕੁਲ, ਤੇ ਕੱਪੜੇ ਤੁਹਾਡੇ ਠੀਕ ਨੇ, ਇਹ ਕੀ?
ਇਹ ਕੱਪੜੇ ਬਾਈ ਜੀ ਮੇਰੇ ਕੋਲ ਕੱਪੜੇ ਗੱਡੀ 'ਚ ਹੋਰ ਪਏ ਸੀ।
ਹੂੰ
ਉਹਨਾਂ ਨੇ ਕੀ ਕਰਿਆ, ਮੈਨੂੰ ਕਹਿੰਦੇ ਵੀ ਤੂੰ ਕੱਪੜੇ ਚੇਂਜ ਕਰ। ਮੈਂ ਕਿਹਾ ਬਾਈ ਮੈਂ ਨਹੀਂ ਚੇਂਜ ਕਰਦਾ। ਕਹਿੰਦਾ ਨਹੀਂ ਬਾਈ, ਖੂਨ ਨਾਲ ਲਿਬੜ ਗਏ ਤੇਰੇ ਕੱਪੜੇ ਬਹੁਤ ਜ਼ਿਆਦੇ ਆ, ਪੂਰਾ ਕਮੀਜ਼ ਮੇਰਾ ਖੂਨ ਨਾਲ ਲਿਬੜ ਗਿਆ ਸੀ। ਉਹ ਪੁਲਿਸ ਨੇ ਮੇਰੇ ਧੱਕੇ ਨਾਲ ਕੁੱਟ-ਕੁੱਟ ਕੇ ਕੱਪੜੇ ਚੇਂਜ ਕਰਾਤੇ।
ਪੁਲਿਸ ਨੇ ਚੇਂਜ ਕਰਾਏ?
ਕੱਪੜੇ ਚੇਂਜ ਕਰਾ
ਨਹੀਂ, ਖੂਨ ਕਿਵੇਂ ਪੁਲਿਸ ਦੇ ਕੁੱਟਣ ਦੇ ਕਾਰਨ ਇੰਨਾ ਖੂਨ ਨਿਕਲਿਆ?
ਕੁੱਟਣ ਦੇ ਕਾਰਨ ਬਾਈ ਬੁੱਲ ਪਾੜ ਤੇ ਦੋ ਇਹਨਾਂ ਨਾਸਾਂ 'ਚੋਂ ਖੂਨ ਆਈ ਗਿਆ।
ਹੂੰ
ਆ ਪਰਨੇ ਨਾਲ ਮੈਂ ਸਾਫ਼ ਕਰੀ ਗਿਆ, ਪਰਨਾ ਮੇਰੇ ਕੋਲ ਸੀ ਆਹ, ਇਹਦੇ ਨਾਲ ਮੈਂ ਸਾਫ਼ ਕਰਦਾ ਰਿਹਾ।
ਹੂੰ
ਬਾਕੀ ਕਮੀਜ਼ ਸਾਰਾ ਲਿਬੜ ਗਿਆ। ਉਹ ਕੱਪੜੇ ਕਢਾ ਕੇ ਮੇਰੇ ਮੈਨੂੰ ਵਾਪਸ ਨਹੀਂ ਦਿੱਤੇ ਬਾਈ, ਉਹ ਚੱਕ ਕੇ ਲੈ ਗਏ।
ਹੂੰ ਅੱਛਾ।
ਉਹ ਸਾਰੇ ਖੂਨ ਨਾਲ ਲਿਬੜੇ ਹੋਏ ਕੱਪੜੇ ਸਰ।
ਬਈ ਸਬੂਤ ਨਾ ਕੋਈ ਮਿਲ ਜੇ।
ਹਾਂ, ਸਬੂਤ ਨਾ ਕੋਈ ਮਿਲ ਜੇ।
ਹੂੰ
ਸਾਰੇ ਕੱਪੜੇ ਮੇਰੇ ਵਾਪਸ ਲੈ ਗਏ ਚੱਕ ਕੇ।
ਉੱਚ ਅਧਿਕਾਰੀਆਂ ਨਾਲ ਕੋਈ ਗੱਲ ਨਹੀਂ ਕੀਤੀ ਪਰਿਵਾਰ ਨੇ ਕਿਸੇ ਨੇ ਕਿ ਜੀ ਸਾਡਾ ਮੁੰਡਿਆਂ ਦਾ ਕਸੂਰ ਕੀ ਸੀ? ਮਿਹਨਤ ਕਰਨ ਦੇ ਲਈ ਦਿਨ ਰਾਤ ਮਰਦੇ ਨੇ ਇਹ, ਜਾਂਦੇ ਨੇ ਬਾਹਰਲੇ ਸੂਬਿਆਂ 'ਚ, ਜੇ ਉੱਥੋਂ ਮਿਹਨਤ ਕਰਕੇ ਆ ਰਹੇ ਸੀ ਤਾਂ ਇਹਨਾਂ ਨਾਲ ਇਹ ਸਲੂਕ ਕੀਤਾ ਗਿਆ, ਗੱਲ ਨਹੀਂ ਕੀਤੀ ਉੱਚ ਅਧਿਕਾਰੀਆਂ ਨਾਲ?
ਗੱਲਬਾਤ ਕਿਸੇ ਨਾਲ ਨਹੀਂ ਕੀਤੀ ਜੀ ਹਲੇ।
ਹੂੰ
ਹਲੇ ਅਸੀਂ ਤਾਂ ਫਿਰ ਸਿੱਧੇ ਹੀ ਆਪਣੀ ਦਵਾਈ ਲੈਣ ਵਾਸਤੇ ਉੱਥੇ ਪਹਿਲਾਂ ਉਹ ਆਪਣਾ ਖੇੜੇ ਪਿੰਡੇ ਹਸਪੀਟਲ ਸੀ ਜੀ, ਉੱਥੇ ਗਏ। ਉਹਨਾਂ ਨੇ ਦੋ ਦੋ ਟੀਕੇ ਲਾ ਕੇ ਸਾਡੇ ਕਹਿੰਦੇ ਵੀ ਤੁਸੀਂ ਫਤਿਹਗੜ੍ਹ ਸਾਹਿਬ ਵਗ ਜਾਓ, ਉੱਥੇ ਜਾਓ।
ਹੂੰ ਹੂੰ
ਹੁਣ ਅਸੀਂ ਇੱਥੇ ਆਏ ਹਾਂ ਜੀ, ਇੱਥੇ ਆ ਕੇ ਦਵਾਈ ਬੂਟੀ ਲੈ ਰਹੇ ਹਾਂ ਜੀ। ਇੱਥੇ ਦਿੱਤੀ ਹੈ ਡਾਕਟਰ ਸਾਹਿਬ ਨੇ ਦਵਾਈ ਸਾਨੂੰ ਜੀ।
ਅੱਛਾ।
ਬਾਕੀ ਦਰਦ ਸਾਡੇ ਹੋ ਰਿਹਾ ਬਹੁਤ ਜ਼ਿਆਦਾ। ਆਹ ਮੁੰਡੇ ਦੇ ਪੈਰ ਬਹੁਤ ਕੁੱਟੇ ਨੇ ਬਾਈ, ਇੰਨੇ ਪੈਰ ਕੁੱਟੇ ਨੇ ਉਹਨਾਂ ਨੇ, ਰਾਤ ਨੂੰ ਬਹੁਤ ਕੁਟਾਈ ਕਰੀ ਆ। ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ, ਮੈਂ ਬਾਈ ਜੀ ਤੁਸੀਂ ਤਾਂ ਸਾਡੇ ਚੁਰਾਸੀ ਯਾਦ ਕਰਾਤੀ ਯਾਰ, ਤਾਂ ਚੁਰਾਸੀ 'ਚ ਇਹ ਕੰਮ ਹੁੰਦਾ ਸੀ, ਤੁਸੀਂ ਸਾਡੇ ਨਾਲ ਆਹ ਕੰਮ ਕਰਨ ਲੱਗ ਗਏ ਹੁਣ ਧੱਕੇ ਨਾਲ।
ਹੂੰ ਹੂੰ
ਕੋਲ ਸਾਡੇ ਕੋਲੋਂ ਕੋਈ ਸਮਾਨ ਮਿਲਦਾ, ਸਾਡੀ ਕਟਾਈ ਕਰੋ, ਜੋ ਮਰਜ਼ੀ ਕਰੋ, ਸਾਡੇ ਤੇ ਪਰਚਾ ਪਾਓ।
ਹੂੰ
ਮੈਂ ਕਿਹਾ ਤੁਸੀਂ ਤਾਂ ਸਾਡੇ ਚੁਰਾਸੀ ਯਾਦ ਕਰਾਤੀ ਬਾਈ।
ਹੂੰ। ਲੱਗਦਾ ਬਾਈ ਆਉਣ ਵਾਲਾ ਟਾਈਮ ਇੱਥੇ ਸੇਫ ਆ? ਇਹ ਤਾਂ ਕਹਿੰਦੇ ਨੇ ਗੋਰੇ ਆਉਣਗੇ ਇੱਥੇ ਕੰਮ ਕਰਨ, ਇੱਥੇ ਤਾਂ ਇੱਥੇ ਵਾਲਿਆਂ ਨੂੰ ਨਹੀਂ ਕਰਨ ਦਿੱਤਾ ਜਾ ਰਿਹਾ।
ਬਿਲਕੁਲ ਜੀ ਬਿਲਕੁਲ, ਜਿਹੜਾ ਕੋਈ ਮਿਹਨਤ ਕਰਕੇ ਖਾਂਦਾ ਉਹਨੂੰ ਇਹ ਖਾਣ ਨਹੀਂ ਦੇ ਰਹੀ ਸਰਕਾਰ, ਕੋਈ ਕੰਮ ਨਹੀਂ ਕਰਨ ਦੇ ਰਹੀ।
ਹੂੰ
ਪੁਲਿਸ ਦਾ ਗੁੰਡਾ ਰਾਜ ਆ ਬਾਈ ਜੀ। ਕਿੱਥੇ ਦੀ ਪੁਲਿਸ ਸਾਨੂੰ ਕਿੱਥੋਂ ਚੱਕ ਕੇ ਲੈ ਕੇ ਆਈ ਹੈ? ਕੋਈ ਸਾਨੂੰ ਪੁੱਛ ਗਿੱਛ ਨਹੀਂ ਕਰੀ ਪੁਲਿਸ ਨੇ, ਕੋਈ ਸਾਨੂੰ ਕਹਿ ਨਹੀਂ ਕਿਹਾ ਵੀ ਤੁਹਾਡੀ ਤਲਾਸ਼ੀ ਕਰਨੀ ਹੈ ਜਾਂ ਕੁਝ ਹੋਰ ਕਰਨਾ।
ਹੂੰ
ਨਾ, ਸਾਨੂੰ ਕੁੱਟ-ਕੁੱਟ ਕੇ ਲਿਆ ਕੇ ਗੱਡੀ 'ਚ ਲਿਆ ਕੇ ਛੱਡ
ਥਾਣੇ 'ਚ ਕਿਸ ਤਰ੍ਹਾਂ ਤੁਹਾਡੇ ਨਾਲ ਤਸ਼ੱਦਦ ਹੁੰਦਾ ਜੀ?
ਥਾਂ ਥਾਣੇ 'ਚ ਬਾਈ ਸੱਚੋਂ ਹੱਥਕੜੀ ਲਾਈ ਮੇਰੇ ਆ ਕੇ, ਇਹਦੇ ਵੀ ਹੱਥਕੜੀ ਲਾਈ, ਮੇਰੇ ਵੀ ਹੱਥਕੜੀ ਲਾਈ।
ਹੂੰ
ਹੱਥਕੜੀ ਲਾ ਕੇ ਸਾਨੂੰ ਬੰਨ੍ਹ ਕੇ ਰੱਖਿਆ ਉੱਥੇ।
ਨਹੀਂ, ਤੁਹਾਡਾ ਜੁਰਮ ਜ਼ੁਲਮ ਜੁਰਮ ਨਹੀਂ ਕੋਈ ਸਾਬਤ ਹੋਇਆ, ਕੁਛ ਨਹੀਂ ਹੋਇਆ, ਹੱਥਕੜੀ ਇਦਾਂ ਹੀ ਲਗਾਤੀ?
ਪਹਿਲੇ ਹੀ ਹੱਥਕੜੀ ਲਾਤੀ, ਮੇਰੇ ਲੱਤ ਨੂੰ ਲਾਤੀ ਬਾਈ। ਮੈਂ ਬਥੇਰੀ ਕੋਸ਼ਿਸ਼ ਕਰੀ, ਮੈਂ ਕਿਹਾ ਯਾਰ ਕਿਤੇ ਹੋਰ ਢਿੱਲੀ ਕਰ ਦਿਓ, ਕਹਿੰਦਾ ਨਹੀਂ ਬਈ ਇਹ ਨਹੀਂ ਢਿੱਲੀ ਹੁੰਦੀ।
ਹੂੰ ਹੂੰ
ਇਹਦੇ ਮੁੰਡੇ ਦੇ ਵੀ ਲਾਤੀ ਹੱਥਕੜੀ, ਸਾਡੇ ਦੋਹਾਂ ਦੇ ਹੱਥਕੜੀ ਲਾ ਕੇ ਲੱਤਾਂ ਨੂੰ ਉਰੇ ਸਾਨੂੰ ਬੰਨ੍ਹ ਕੇ ਰੱਖਿਆ। ਕਟਾਈ ਕਰਦੇ ਰਹੇ ਬਹੁਤ ਟਾਈਮ ਵੀ ਦੱਸੋ ਸਮਾਨ ਕਿੱਥੇ ਆ, ਦੱਸੋ ਸਮਾਨ ਕਿੱਥੇ ਆ।
ਇਹ ਇਹ ਨਾਲ ਤੁਹਾਡੇ ਮੁੰਡਾ ਕੌਣ ਸੀ? ਇਹ ਮੁਲਾਜ਼ਮ ਆ ਤੁਹਾਡਾ ਕਿੱਦਾਂ ਇਹ?
ਇਹ ਵੀਰੇ ਡਰਾਈਵਰ ਹੈ ਮੇਰੀ ਕਮੈਨ ਦਾ, ਮੈਂ ਇਕੱਲੇ ਕਰਕੇ ਇਹਨੂੰ ਲਿਆਇਆ ਨਾਲ ਵੀ ਚੱਲ ਮੈਂ ਇਕੱਲਾ ਯਾਰ, ਤੂੰ ਚੱਲ ਮੇਰੇ ਨਾਲ, ਵੀ ਇਕੱਲੇ ਬੰਦੇ ਨੂੰ ਚੱਲ ਇਕੱਲਾ, ਦੋ ਬੰਦੇ ਦੋ ਹੀ ਹੁੰਦੇ ਨੇ।
ਹੂੰ ਹਾਂ।
ਵੇਖੋ ਰਾਤ ਦਾ ਸਮਾਂ ਸੀ, ਮੈਂ ਚੱਲ ਤੂੰ ਚੱਲ ਮੇਰੇ ਨਾਲ, ਸਮਾਨ ਸਮੂਨ ਲੈ ਕੇ ਜਾਣਾ ਸੀ ਅਸੀਂ ਨੇ, ਉਸ ਕਰਕੇ ਮੈਂ ਨਾਲ ਲਿਆਇਆ ਸੀ ਇਹਨੂੰ।
ਹੂੰ ਤੇ ਫਿਰ ਤੁਹਾਨੂੰ ਲੱਗਦਾ ਹੈ ਕੋਈ ਬ- ਕਿੰਨੇ ਕੁ ਮੁਲਾਜ਼ਮ ਸੀਗੇ, ਕੋਈ ਪਹਿਚਾਣ ਚ ਆਇਆ ਤੁਹਾਡੇ ਕੌਣ ਸੀ?
ਪਹਿਚਾਣ 'ਚ ਇੱਕ ਤਾਂ ਮਨਦੀਪ ਦੱਸਿਆ ਜੀ, ਬਡਾਲੀ ਥਾਣੇ ਦਾ ਮੁੰਡਾ ਜੀ, ਉਹਦੇ ਵਰਦੀ ਤੋਂ ਬਿਨਾਂ ਸੀ।
ਹੂੰ
ਤਿੰਨ ਚਾਰ ਬੰਦੇ ਦਾ ਬਿਨਾਂ ਵਰਦੀ ਤੋਂ ਸੀ। ਬਾਕੀ ਜਿਹੜੇ ਬੰਦੇ ਹੈਗੇ ਸੀ, ਇੱਕ ਰਵਨੀਤ ਨਾਂ ਦਾ ਮੁੰਡਾ ਸੀ ਜੀ, ਉਹਦੇ ਬੈਚ ਪਲੇਟ ਲੱਗੀ, ਬਾਕੀ ਕਿਸੇ ਦੇ ਬੈਚ ਪਲੇਟ ਨਹੀਂ ਲੱਗੀ ਹੋਈ ਸੀ।
ਹੂੰ ਹੂੰ ਅੱਛਾ।
ਤਿੰਨ ਚਾਰ ਦੇ ਵਰਦੀਆਂ ਵਾਲੇ ਸੀ, ਤਿੰਨ ਚਾਰ ਬੰਦੇ ਦੂਜੇ ਸੀ ਨਾਲ, ਚਾਰ ਬੰਦੇ ਜੀ। ਜਿਹੜੀ ਸਾਨੂੰ ਸਕਾਰਪੀਓ ਚੱਕ ਕੇ ਲੈ ਕੇ ਆਏ ਨੇ, ਉਹ 'ਚ ਛੇ ਬੰਦੇ ਸੀ।
ਠੀਕ ਹੈ। ਹੂੰ
ਛੇ ਚੋਂ ਚਾਰ ਦੇ ਵਰਦੀਆਂ ਪਾਈਆਂ ਹੋਈਆਂ ਸੀ, ਦੋ ਬੰਦੇ ਬਿਨਾਂ ਵਰਦੀਆਂ ਸੀ।
ਅੱਛਾ।
ਹਾਂਜੀ।
ਭਗਵੰਤ ਮਾਨ ਸਾਹਿਬ ਕਹਿੰਦੇ ਨੇ, ਕਹਿੰਦੇ ਪੰਜਾਬ ਰੰਗਲਾ ਪੰਜਾਬ ਬਣਾ ਰਹੇ ਆ, ਜਿਹੜੇ ਕੰਮ ਸੱਤਰ ਸਾਲਾਂ 'ਚ ਨਹੀਂ ਹੋਏ ਤਿੰਨ ਸਾਲਾਂ 'ਚ ਹੋ ਰਹੇ ਨੇ। ਲੱਗਦਾ ਹੈ ਕਿ ਇਦਾਂ ਦਾ ਕੰਮ ਹੋ ਰਿਹਾ ਹੈ? ਰਾਤ ਨੂੰ ਤੁਸੀਂ ਆਪਣੇ ਕੰਮ ਤੋਂ ਆਉਂਦੇ ਹੋ, ਪੁਲਿਸ ਚੱਕ ਲੈਂਦੀ ਆ, ਲੱਗਦਾ ਉਹਨਾਂ ਦੇ ਦਾਅਵੇ ਸਹੀ ਨੇ?
ਹੂੰ ਬਿਲਕੁਲ ਦਾਅਵੇ ਝੂਠੇ ਨੇ ਵੀਰ ਜੀ। ਇਹ ਤਾਂ ਚੁਰਾਸੀ ਵਾਲਾ ਕੰਮ ਹੋ ਰਿਹਾ। ਜਿਹੜੀ ਚੁਰਾਸੀ ਸਾਡੇ ਨਾਲ ਹੋਈ ਹੈ, ਉਹੀ ਸਾਨੂੰ ਮੁੜ ਕਿਹੜੇ ਦੇ ਯਾਦ ਕਰਾ ਰਹੇ ਨੇ।
ਹੂੰ ਹੂੰ
ਤਾਂ ਚੁਰਾਸੀ ਵਾਲਾ ਕੰਮ ਉੱਕਣੇ ਪੁਲਿਸ ਦਾ ਗੁੰਡਾ ਰਾਜ ਹੈ ਜੀ।
ਹੂੰ
ਬਿਨਾਂ ਮਤਲਬ ਤੋਂ ਬਿਨਾਂ ਮਤਲਬ ਤੋਂ ਪੁਲਿਸ ਕੁੱਟ ਰਹੀ ਹੈ। ਕੋਈ ਪੁਲਿਸ ਦੀ ਪੁੱਛ ਗਿੱਛ ਨਹੀਂ ਹੈਗੀ, ਨਾ ਕੋਈ ਪੁਲਿਸ ਦੱਸਦੀ ਹੈ ਵੀ ਤੁਹਾਨੂੰ ਕਿਹੜੇ ਕੇਸ ਚੱਕਦੇ ਹਾਂ ਅਸੀਂ, ਕੀ ਗੱਲਬਾਤ ਕਰਦੇ ਹਾਂ।
ਹੂੰ
ਸਾਨੂੰ ਚੱਕ ਕੇ ਉੱਥੇ ਕੁੱਟ-ਕੁੱਟ ਕੇ ਲੈ ਕੇ ਲਿਆ ਕੇ ਥਾਣੇ 'ਚ ਲਿਆ ਕੇ ਫੇਰ ਦੁਬਾਰਾ ਕੁੱਟਿਆ ਸਾਨੂੰ। ਤੁਸੀਂ ਵੀਡੀਓ ਵੀ ਕਢਾ ਸਕਦੇ ਹੋ ਥਾਣੇ 'ਚ ਸਾਡੀ ਕਿੰਨੀ ਕੁਟਾਈ ਕਰੀ ਹੈ ਥਾਣੇ 'ਚ ਇਹਨਾਂ ਨੇ।
ਅੱਛਾ। ਹੂੰ ਸਾਰੀ ਰਾਤ ਕੁੱਟਦੇ ਰਹੇ ਨੇ?
ਹੂੰ ਤੇ ਦੋ ਵਜੇ ਤੋਂ ਲੈ ਕੇ ਸਾਨੂੰ ਸਾਢੇ ਛੇ ਵਜੇ ਤੱਕ ਕੁੱਟਦੇ ਰਹੇ ਨੇ ਬਈ, ਸਾਢੇ ਛੇ ਵਜੇ ਛੱਡਿਆ ਸਾਨੂੰ।
ਅੱਛਾ।
ਦੋ ਵਜੇ ਦਾ ਉੱਥੋਂ ਚੱਕਿਆ, ਸੌਰੀ, ਢਾਈ ਕੁ ਵਜੇ ਅਸੀਂ ਪਹੁੰਚ ਗਏ ਇੱਥੇ, ਢਾਈ ਤੋਂ।
ਪਹਿਲਾਂ ਬਾਈ ਕੋਈ ਪਹਿਲਾਂ ਇਦਾਂ ਦਾ ਕੋਈ ਰਿਕਾਰਡ ਹੋਵੇ, ਪਹਿਲਾਂ ਕੋਈ ਇਦਾਂ ਦਾ ਸਮਾਨ ਕਦੇ ਕੋਈ ਪਰਚਾ ਪਿਆ ਹੋਵੇ, ਕੋਈ ਗੱਲ ਸਾਹਮਣੇ ਆਈ ਹੋਵੇ, ਕਦੇ ਵੀ ਕੋਈ ਵੀ ਇਦਾਂ ਦੀ ਗੱਲ ਹੋਈ ਹੋਵੇ?
ਕੋਈ ਪਰਚਾ ਨਹੀਂ ਬਾਈ ਜੀ, ਕੋਈ ਵੀ ਅੱਜ ਤੱਕ ਨਾ ਕੋਈ ਰਿਕਾਰਡ 'ਚ ਹੈ, ਨਾ ਕੋਈ ਮੇਰੇ 'ਤੇ ਕੋਈ ਪਰਚਾ ਹੈ, ਕੁਛ ਨਹੀਂ ਹੈਗਾ।
ਹੂੰ
ਮੇਰੇ ਮੋਬਾਇਲ ਦਾ ਲੌਕ ਵੀ ਧੱਕੇ ਨਾਲ ਖੁਲ੍ਹਾਉਂਦੇ ਰਹੇ ਵੀ ਲੌਕ ਖੋਲ੍ਹ ਇਹਦਾ, ਲੌਕ ਖੋਲ੍ਹ, ਲੌਕ ਖੋਲ੍ਹ, ਅਸੀਂ ਇਹ ਵੀਡੀਓ ਦੇਖਣੀ ਹੈ, ਕਰਨਾ ਉਹ ਕਰਨਾ।
ਹੂੰ
ਮੈਂ ਕਿਹਾ ਦੇਖ ਲਓ ਯਾਰ, ਜਿਹੜਾ ਕੋਈ ਦੇਖਣਾ ਤੁਸੀਂ ਵਿੱਚ ਹੀ ਹੈ ਸਾਰਾ ਕੁਝ।
ਹੂੰ ਅੱਛਾ, ਹੁਣ ਤੁਹਾਡਾ ਕਿੰਨਾ ਨੁਕਸਾਨ ਪੈਸੇ ਪੂਸਿਆਂ ਦਾ ਵੀ ਤੁਸੀਂ ਬਾਈ ਹਜ਼ਾਰ ਰੁਪਇਆ?
ਹਾਂ, ਬਾਈ ਹਜ਼ਾਰ ਰੁਪਈਆ ਸੀ ਬਟੂਏ ਦੇ ਵਿੱਚ, ਇੱਕ ਏ ਟੀ ਐਮ ਕਾਰਡ ਹੈ, ਇੱਕ ਪੈਨ ਕਾਰਡ ਹੈ, ਇੱਕ ਡਰਾਈਵਿੰਗ ਲਾਇਸੈਂਸ ਹੈ, ਇਹ ਸਮਾਨ ਹੈ ਬਟੂਏ ਦੇ ਵਿੱਚ ਬਾਈ ਜੀ।
ਹੂੰ
ਉਹ ਨਹੀਂ ਮੈਨੂੰ ਮਿਲਿਆ, ਉਹ ਇਹਨਾਂ ਕੋਲੇ ਹੈ।
ਹਾਂ।
ਮੈਂ ਕਿਹਾ
ਉੱਚ ਅਧਿਕਾਰੀਆਂ ਨੂੰ ਕੀ ਕਹੇਂਗੇ ਤੁਸੀਂ?
ਉੱਚ ਅਧਿਕਾਰੀਆਂ ਨੂੰ ਇਹੀ ਕਹਾਂਗੇ ਵੀ ਸਸਪੈਂਡ ਕੀਤੇ ਜਾਣ ਜੀ, ਜਿਹੜੇ ਬੰਦਿਆਂ ਨੇ ਧੱਕਾ ਕਰਿਆ ਸਾਡੇ ਨਾਲ, ਕਹਿੰਦੇ ਬਣਦੀ ਕਾਰਵਾਈ ਕਰੀ ਜਾਵੇ ਜੀ।
ਹੂੰ ਹੂੰ ਜੇ ਨਹੀਂ ਕੋਈ ਤੁਹਾਡੀ ਗੱਲ ਸੁਣੀ ਜਾਂਦੀ, ਫਿਰ ਅੱਗੇ ਦਾ ਤੁਹਾਡਾ ਕੀ ਐਕਸ਼ਨ ਹੋਊਗਾ, ਕਿੱਧਰ ਰੁੱਖ ਕਰੇਂਗੇ ਤੁਸੀਂ?
ਇਹ ਗੱਲ ਕਹਿੰਦੇ ਆ ਅਸੀਂ ਤਾਂ ਜੀ। ਅੱਗੇ ਅਸੀਂ ਫਿਰ ਵੀਰ ਜੀ ਧਰਨਾ ਲਾਵਾਂਗੇ, ਧਰਨਾ ਲਾਵਾਂਗੇ, ਐਸ ਐਸ ਪੀ ਸਾਹਿਬ ਦੇ ਪੇਸ਼ ਹੋਵਾਂਗੇ, ਧਰਨਾ ਲਾਵਾਂਗੇ, ਕੁਛ ਨਾ ਕੁਛ ਕਰਾਂਗੇ, ਨਹੀਂ ਹਾਈ ਕੋਰਟ ਜਾਵਾਂਗੇ।
ਹੂੰ ਹੂੰ ਹੂੰ
ਕੋਈ ਗੱਲ ਤਾਂ ਅਸੀਂ ਕਰਾਂਗੇ ਹੀ। ਸਾਡੇ ਨਾਲ ਧੱਕਾ ਹੋਇਆ, ਧੱਕੇ ਦਾ ਇਨਸਾਫ ਤਾਂ ਅਸੀਂ ਲਵਾਂਗੇ ਹੀ। ਸਾਡੇ ਕੋਲੋਂ ਕੋਈ ਸਮਾਨ ਮਿਲ ਜਾਂਦਾ ਸਾਨੂੰ ਬੇਸ਼ੱਕ ਕੁੱਟ ਕੇ ਮਾਰ ਦਿੰਦੇ ਸੀ, ਸਾਡੇ ਕੋਲ ਜਾਂ ਮਿਲੇ ਹੀ ਕੁਛ ਨਹੀਂ ਨਾ ਕੋਈ। ਇਹ ਤਾਂ ਇਹ ਵੀ ਕਹਿੰਦੇ ਸੀ ਸਾਡੇ ਕੋਲੋਂ ਚਾਹੇ ਮਿਲੇ ਚਾਹੇ ਨਾ ਮਿਲੇ, ਅਸੀਂ ਦੂਜੇ ਤਰ੍ਹਾਂ ਪਾ ਦਾਂਗੇ ਤੁਹਾਡੇ ਤੇ ਫਿਰ। ਹਾਂ ਜੀ, ਕਹਿ ਰਹੇ ਸੀ, ਕਹਿੰਦੇ ਵੀ
ਅੱਛਾ, ਇਦਾਂ ਵੀ ਕਹਿ ਰਹੇ ਸੀ? ਬਾਈ ਤੁਹਾਡੇ ਨਾਲ ਕੋਈ ਜਿੱਦ ਬਹਿਸ, ਕੋਈ ਗੱਲਬਾਤ, ਕੀ ਇਹ ਲੱਗ ਕੀ ਰਿਹਾ ਹੈ? ਕਿਉਂਕਿ ਅ, ਫਤਿਹਗੜ੍ਹ ਜ਼ਿਲ੍ਹੇ ਦੀ ਪੁਲਿਸ ਭਾਦਸੋਂ ਦੇ ਏਰੀਏ ਦੇ ਵਿੱਚ ਜਾ ਕੇ ਤੁਹਾਨੂੰ ਚੱਕ ਕੇ ਲਿਆਉਂਦੀ ਆ, ਫਿਰ ਲੈ ਤੁਹਾਨੂੰ ਅ, ਖੇੜੇ ਜਾਂਦੀ ਆ, ਬਡਾਲੀ ਥਾਣੇ ਦੀ ਪ੍ਰਸ਼ਾਸਨ ਦੇ ਅਧਿਕਾਰੀ ਹੁੰਦੇ ਨੇ।
ਇਹ ਨਹੀਂ ਪਤਾ ਜੀ ਸਾਨੂੰ ਕੀ ਸਾਡੇ ਨਾਲ ਜਿੱਦ ਬਹਿਸ ਹੈ, ਪਰ ਸਾਡੀ ਇਹਨਾਂ ਨੇ ਬਾਈ ਬਹੁਤ ਗਲਤ ਵਿਹਾਰ ਕਰਿਆ। ਮੈਂ ਤੁਹਾਨੂੰ ਬਹੁਤ ਕਿਹਾ ਵੀ ਤੁਸੀਂ ਬਾਈ ਗਲਤ ਕਰਦੇ ਹੋ ਸਾਡੇ ਨਾਲ, ਇੱਦਾਂ ਤੁਹਾਨੂੰ ਕਰਨਾ ਨਹੀਂ ਚਾਹੀਦਾ।
ਹੂੰ
ਜਾਂ ਤੁਹਾਡੇ ਨਾਲ ਅਸੀਂ ਸਹਿਮਤ ਹਾਂ, ਸਾਡੀ ਗੱਡੀ ਫਰੋਲ ਲਓ, ਜੋ ਮਰਜ਼ੀ ਕਰ ਲਓ, ਗੱਡੀ ਸਾਡੀ ਪੱਟ ਲਓ, ਜਿੱਥੇ ਤੁਹਾਨੂੰ ਦੁੱਖ ਲੱਗਦਾ ਸਾਨੂੰ ਦੱਸੋ, ਅਸੀਂ ਉੱਥੇ ਤੁਹਾਡੇ ਨਾਲ ਅਸੀਂ ਆਪ ਗੱਡੀ ਪੱਟ ਦਿੰਦੇ ਹਾਂ।
ਹੂੰ ਹੂੰ
ਦੱਸੋ ਸਾਨੂੰ ਕਿੱਥੋਂ ਗੱਡੀ ਪੱਟਣੀ ਹੈ।
ਪਰ ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ, ਕਹਿੰਦੇ ਬਸ ਬਾਈ ਤੁਸੀਂ ਬੈਠੇ ਰਹੋ। ਕੋਈ ਚੀਜ਼ ਨਹੀਂ ਗੱਡੀ ਛੱਡੀ, ਮੇਰਾ ਸਾਰਾ ਬੋਰਨਟ ਪੱਟਤਾ ਗੱਡੀ ਦਾ, ਡਾਲਾ ਪੱਟਤਾ ਬਾਈ ਜੀ, ਟਾਇਰ ਪੱਟ ਪੱਟ ਕੇ ਸਿੱਟਤੇ, ਕੋਈ ਸੀਟਾਂ ਸਾਰੀਆਂ ਪੱਟ ਪੱਟ ਕੇ ਸਿੱਟਤੀਆਂ, ਕੋਈ ਚੀਜ਼ ਇਹੋ ਜਿਹੀ ਨਹੀਂ ਛੱਡੀ ਵੀ ਜਿਹੜੀ ਚੀਜ਼ ਨਾ ਪੱਟੀ ਹੋਵੇ ਬੰਦੇ ਨੇ ਸਾਡੀ ਗੱਡੀ ਦੀ।
ਹੂੰ ਹੂੰ
ਇਹਨਾਂ ਨੂੰ ਕੁਛ ਨਹੀਂ ਮਿਲਿਆ ਗੱਡੀ 'ਚੋਂ, ਕੁਛ ਵੀ।
ਜੀ। ਹੂੰ ਸੋ ਇਹ ਹਾਲਾਤ ਨੇ ਜੀ।
ਹੂੰ
ਵੀਰ ਹੋਰ ਨੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਵਿੱਕੀ ਹੈ ਜੀ।
ਵਿੱਕੀ, ਕੀ ਹੋਇਆ? ਕਹਿੰਦੇ ਤੁਸੀਂ ਆ ਰਹੇ ਸੀਗੇ ਰਾਜਸਥਾਨ ਤੋਂ ਕੰਪੈਨ ਦਾ ਕੰਮ ਕਰਕੇ, ਰਸਤੇ 'ਚ ਪੁਲਿਸ ਨੇ ਚੱਕ ਲਿਆ, ਫਿਰ ਤਾਂ ਹਾਲਾਤ ਬਹੁਤ ਖਰਾਬ ਨੇ ਯਾਰ।
ਹਾਂਜੀ।
ਕੀ ਹੋਇਆ ਕੀ ਤੁਹਾਡੇ ਨਾਲ?
ਇਹਨਾਂ ਨੇ ਥਾਣੇ ਲਿਜਾ ਕੇ ਬਹੁਤ ਕੁੱਟਿਆ ਜੀ, ਨੰਗਾ ਕਰਕੇ ਕੁੱਟਿਆ।
ਨੰਗਾ ਕਰਕੇ ਕੁੱਟਿਆ?
ਹਾਂਜੀ।
ਅੱਛਾ।
ਇਹਦਾ ਨੰਗਾ ਕਰ ਲਿਆ ਜੀ।
ਹੂੰ
ਇੱਕ ਮੇਰੇ ਉੱਪਰ ਬਹਿ ਗਿਆ ਜੀ ਸਲੋਟ ਪੁੱਠਾ ਕਰਕੇ, ਆਹ ਚੀਜ਼ਾਂ 'ਤੇ ਡੰਡੇ ਮਾਰੇ ਜੀ, ਆਹ ਚੀਜ਼ਾਂ ਤਲੀਆਂ 'ਤੇ।
ਹਾਂ, ਤਲੀਆਂ ਤੇ।
ਹਾਂਜੀ।
ਅੱਛਾ। ਸੋ ਇਹ ਹਾਲਾਤ ਨੇ ਜੀ ਪੰਜਾਬ ਦੇ। ਪੰਜਾਬ ਕਰ ਰਿਹਾ ਤਰੱਕੀ ਕਿਹਾ ਜਾ ਰਿਹਾ ਹੈ, ਪਰ ਕਿੱਦਾਂ ਦੇ ਹਾਲਾਤ ਨੇ। ਪੁਲਿਸ ਪ੍ਰਸ਼ਾਸਨ ਤੇ ਅਕਸਰ ਅਜਿਹੇ ਇਲਜ਼ਾਮ ਲੱਗਦੇ ਰਹਿੰਦੇ ਨੇ। ਕਰਨਲ ਬਾਠ ਦਾ ਮਾਮਲਾ ਸੀਗਾ, ਉਹਨਾਂ ਨੇ ਤਾਂ ਧਰਨਾ ਲਾ ਕੇ, ਉਹਨਾਂ ਦੀ ਪਾਵਰ ਸੀਗੀ, ਉਹਨਾਂ ਨੇ ਆਪਣਾ ਮਸਲਾ ਹੱਲ ਕਰਵਾਉਣ ਦੇ ਲਈ ਆਪਣੀ ਆਵਾਜ਼ ਬੁਲੰਦ ਕੀਤੀ। ਪਰ ਇਹ ਕਿਰਤੀ ਲੋਕ ਨੇ ਜਿਹੜੇ ਦਿਨ ਰਾਤ ਮਿਹਨਤ ਕਰਦੇ ਨੇ, ਇਹਨਾਂ ਦੀ ਆਵਾਜ਼ ਕੌਣ ਚੁੱਕੂਗਾ, ਇਹਨਾਂ ਦੇ ਨਾਲ ਕੌਣ ਖੜੂਗਾ, ਇਹ ਤਾਂ ਹੁਣ ਸਮਾਂ ਦੱਸੂਗਾ। ਫਿਲਹਾਲ ਉੱਚ ਅਧਿਕਾਰੀ ਇਹਦੇ ਵਿੱਚ ਕੀ ਕਹਿੰਦੇ ਨੇ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਸੋ ਵੀਰ ਨੇ ਸਾਡੇ ਨਾਲ, ਕੀ ਨਾਮ ਹੈ ਜੀ?
ਅਮਨਦੀਪ ਸਿੰਘ ਹੈ ਜੀ।
ਅਮਨਦੀਪ ਸਿੰਘ ਜੀ, ਕੀ ਲੱਗਦਾ ਵੀਰ ਜੀ ਦੀ ਕੁੱਟਮਾਰ ਕੀਤੀ ਗਈ ਹੈ? ਦੱਸੋ।
ਬਾਈ ਇਦੋਂ ਨਜਾਇਜ਼ ਧੱਕਾ ਕੀ ਹੋਊਗਾ, ਹੁਣ ਤੁਹਾਡੇ ਸਾਹਮਣੇ ਆ ਦੇਖੋ।
ਭਰਾ ਹੈ ਤੁਹਾਡਾ?
ਮੇਰਾ ਵੱਡਾ ਭਰਾ ਹੈ ਜੀ।
ਹੂੰ
ਅਸੀਂ ਯਾਰ ਕਮੈਨਾਂ ਦਾ ਕੰਮ ਕਰਦੇ ਹਾਂ, ਤਿੰਨ ਤਿੰਨ ਮਹੀਨੇ ਘਰੋਂ ਬਾਹਰ ਰਹਿੰਦੇ ਹਾਂ, ਠੀਕ ਹੈ।
ਹਾਂ,
ਆਪ ਵੀ ਕੰਮ ਕਰਦੇ ਹਾਂ, ਨਾਲ ਅਸੀਂ ਬੰਦੇ ਵੀ ਕੰਮ ਲਾਏ ਹੋਏ ਨੇ। ਕੋਈ ਪੰਜਾਹ ਘਰਾਂ ਦਾ ਇਹ ਕੰਮ 'ਚ ਕੰਮ ਲਾਇਆ ਵਾ, ਪੰਜਾਹ ਘਰਾਂ ਨੂੰ ਮੈਂ ਕੰਮ ਲਾਇਆ ਵਾ, ਚਲੋ ਉਹਨਾਂ ਦਾ ਵੀ ਕੰਮ ਹੁੰਦਾ, ਰੁਜ਼ਗਾਰ ਚੱਲਦਾ ਹੈ।
ਰੁਜ਼ਗਾਰ ਚੱਲਦਾ ਲੋਕਾਂ ਦਾ।
ਹਾਂਜੀ, ਕਿਸੇ ਤੋਂ ਅਸੀਂ ਕੰਮਕਾਰ ਕਰਾਉਂਦੇ ਹਾਂ, ਉਹਨਾਂ ਦਾ ਰੁਜ਼ਗਾਰ ਚੱਲਦਾ, ਕਿਸੇ ਤੋਂ ਅਸੀਂ ਨਾਲ ਡਰਾਈਵਰ ਹੈਲਪਰ ਨੂੰ ਲੈ ਕੇ ਜਾਂਦੇ ਹਾਂ, ਉਹਨਾਂ ਦਾ ਰੁਜ਼ਗਾਰ ਚੱਲਦਾ। ਇਹ ਕਹਿੰਦੇ ਨੇ ਬਾਹਰਲੇ ਬੰਦੇ ਪੰਜਾਬ 'ਚ ਲਿਆਉਣੇ, ਸਾਨੂੰ ਪੰਜਾਬ ਵਾਲਿਆਂ ਨੂੰ ਪੰਜਾਬ 'ਚ ਤਾਂ ਕੰਮ ਨਹੀਂ ਕਰਨ ਦਿੰਦੇ।
ਹੂੰ
ਹਾਂਜੀ, ਜੇ ਇਹਨਾਂ ਨੂੰ ਸਾਡੇ 'ਤੇ ਕੋਈ ਸ਼ੱਕ ਹੈ, ਬੰਦਾ ਹਨੂੰਮਾਨਗੜ੍ਹ ਤੋਂ ਆਇਆ, ਬਠਿੰਡੇ 'ਚ ਐਂਟਰ ਹੋਇਆ, ਬਠਿੰਡਾ ਪੰਜਾਬ 'ਚ ਹੈ, ਸੰਗਰੂਰ ਪੰਜਾਬ 'ਚ ਹੈ, ਕਿਤੇ ਮਰਜ਼ੀ ਘੇਰ ਕੇ ਸਾਡੀ ਤਲਾਸ਼ੀ ਚਾਹੇ ਦਸ ਵਾਰੀ ਲੈ ਲੈਣ।
ਹੂੰ
ਇਹ ਅੱਜ ਤੋਂ ਪਹਿਲਾਂ ਸਾਡੇ ਦੋ ਵਾਰੀ ਘਰੇ ਪੁਲਿਸ ਆ ਚੁੱਕੀ ਹੈ।
ਜੀ।
ਪਹਿਲਾਂ ਸਾਡੇ ਘਰ ਦੀ ਸਾਰੀ ਤਲਾਸ਼ੀ ਲੈ ਕੇ ਗਏ, ਠੀਕ ਹੈ ਜੀ।
ਹੂੰ
ਫਿਰ ਸਾਡੇ ਅਸੀਂ ਜਿੱਥੇ ਰਿਪੇਅਰਾਂ ਕਰਦੇ ਹਾਂ, ਉੱਥੇ ਸਾਡੀਆਂ ਗੱਡੀਆਂ ਖੜ੍ਹੀਆਂ ਹੁੰਦੀਆਂ ਨੇ।
ਹੂੰ
ਸਵੇਰੇ ਸਵੇਰੇ ਸਾਢੇ ਸੱਤ ਵਜੇ ਕਹਿੰਦੇ ਵੀ ਤੁਹਾਡੀਆਂ ਗੱਡੀਆਂ ਦੀ ਤਲਾਸ਼ੀ ਲੈਣੀ ਹੈ। ਅਸੀਂ ਕਿਹਾ ਕਰ ਲਓ ਜੀ।
ਹੂੰ ਹੂੰ
ਉੱਥੇ ਕੁਛ ਨਹੀਂ ਮਿਲਿਆ, ਸਾਡੇ ਘਰੇ ਕੁਛ ਨਹੀਂ ਮਿਲਿਆ। ਆਹ ਤੀਜਾ ਹੱਲਾ ਹੁਣ ਇਹ ਹੈ, ਸਾਡੇ ਬੰਦੇ ਨੂੰ ਆਉਂਦੇ ਨੂੰ ਰਸਤੇ 'ਚ ਰਾਤ ਨੂੰ ਦੋ ਵਜੇ ਚੱਕ ਕੇ ਆਹ ਦੋਹੇ ਬੰਦਿਆਂ ਨੂੰ ਲੈ ਗਏ। ਜੇ ਇਹਨਾਂ ਨੂੰ ਸਾਡੇ 'ਤੇ ਕੋਈ ਸ਼ੱਕ ਹੈ, ਸਾਡੀ ਤਲਾਸ਼ੀ ਕਰਨ, ਚਾਹੇ ਦਸ ਵਾਰੀ ਕਰਨ, ਪੁਲਿਸ ਕਰ ਸਕਦੀ ਹੈ ਬਈ ਕਰ ਲਵੇ ਤਲਾਸ਼ੀ।
ਹੂੰ
ਇਹ ਕੀ ਮਤਲਬ ਹੈ ਭੈਣ ਪੁਲਿਸ ਬੰਦੇ ਚੱਕ ਕੇ ਲੈ ਜਾਏਗੇ, ਸਾਰੀ ਰਾਤ ਹੀ ਕੁੱਟੀ ਗਏ ਇਹਨਾਂ ਨੂੰ।
ਬਾਈ ਤੁਸੀਂ ਦੱਸ ਰਹੇ ਹੋ ਪਹਿਲਾਂ ਵੀ ਤਲਾਸ਼ੀ, ਕੋਈ ਸ਼ੱਕ ਦੇ ਘੇਰੇ 'ਚ ਆ ਰਿਹਾ, ਕਿੱਦਾਂ ਇਹ ਗੱਲ ਕਿਉਂ ਹੋ ਰਹੀ ਹੈ? ਕਿ ਕੋਈ ਇਦਾਂ ਦੀ ਕੋਈ ਰੰਜਿਸ਼ ਹੈ ਜਿਹੜਾ ਤੁਹਾਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ?
ਬਾਈ ਜੀ, ਅਸੀਂ ਪਿੰਡ ਦੇ, ਮੇਰਾ ਡੈਡੀ ਸਰਪੰਚ ਰਿਹਾ ਪੰਜ ਸਾਲ, ਠੀਕ ਹੈ ਜੀ।
ਹੂੰ
ਅਸੀਂ ਵੀ ਕੰਮਕਾਰ ਵਾਲੇ ਬੰਦੇ ਹਾਂ, ਠੀਕ ਹੈ। ਬਾਹਰ ਹੁਣ ਜਾਂ ਘਰੋਂ ਬਾਹਰ ਨਿਕਲਾਂਗੇ, ਕੋਈ ਨਾ ਕੋਈ ਕਿਸੇ ਨਾਲ ਰੰਜਿਸ਼ ਵੀ ਹੋ ਜਾਂਦੀ ਹੈ। ਹੁਣ ਕੋਈ ਸਾਡੀ ਸ਼ਿਕਾਇਤ ਕਰਦਾ ਕਰਦਾ ਬਈ ਕਰਦਾ, ਠੀਕ ਹੈ, ਤੁਸੀਂ ਸ਼ਿਕਾਇਤ ਸ਼ਿਕਾਇਤ ਨੂੰ ਵੈਰੀਫਾਈ ਤਾਂ ਕਰੋ।
ਹੂੰ ਹੂੰ ਹੂੰ
ਵੀ ਕਿਹੋ ਜਿਹੇ ਬੰਦੇ ਨੇ ਕੀ ਕਰਦੇ ਨੇ ਕੀ ਨਹੀਂ। ਇਹ ਕੀ ਮਤਲਬ ਕਿਸੇ ਨੇ ਸਾਡੀ ਸ਼ਿਕਾਇਤ ਕਰਤੀ, ਤੁਸੀਂ ਸਾਨੂੰ ਚੱਕ ਕੇ ਲਿਜਾ ਕੇ ਇੰਟਰੋਗੇਸ਼ਨ ਕਰਦੀ। ਹੈ ਜੀ,
ਹੁਣ ਤਾਂ ਜੇ ਕੋਈ ਕਿਸੇ ਨਾਲ ਕੋਈ ਕੁੱਟਮਾਰ ਹੁੰਦੀ ਆ, ਕੋਈ ਹੋਰ ਗੱਲ ਹੁੰਦੀ ਆ, ਦਰਖਾਸਤ ਲਿਖਾ ਕੇ ਆਉਂਦੇ ਨੇ, ਉਦੋਂ ਉਹਨਾਂ ਤੇ ਕਾਰਵਾਈ ਨਹੀਂ ਹੁੰਦੀ। ਹੁਣ ਇਹਨਾਂ ਨੂੰ ਫੜ ਕੇ ਕੁੱਟੀ ਜਾ ਰਹੀ ਆ ਪੁਲਿਸ, ਉਦੋਂ ਕੰਮ ਨਹੀਂ ਕਰਦੀ ਕੋਈ।
ਜਿਹੜਾ ਇਹਦੇ ਨਾਲ ਹੁੰਦਾ ਉਹਨੂੰ ਤਾਂ ਕੁਝ ਨਹੀਂ ਕਰਦੇ, ਨਜਾਇਜ਼ ਕੰਮ ਜਿੰਨੇ ਮਰਜ਼ੀ ਕਰਾ ਲਓ ਇਹਨਾਂ ਤੋਂ। ਦੱਸੋ ਆਹ ਹੁਣ ਇਦੋਂ ਨਜਾਇਜ਼ ਕੀ ਹੋਊਗਾ? ਭੈਣ ਚੋ ਸਾਨੂੰ ਤਾਂ ਚੁਰਾਸੀ ਯਾਦ ਕਰਾਤੀ ਇਹਨਾਂ ਨੇ।
ਚੁਰਾਸੀ ਯਾਦ ਕਰਾਤੀ।
ਹੋਰ ਮੇਰਾ ਬਿਆਸੀ ਦਾ ਜਨਮ, ਅਸੀਂ ਤਾਂ ਚੁਰਾਸੀ ਦੇਖੀ ਨਹੀਂ, ਠੀਕ ਹੈ ਨਾ। ਪਰ ਹੁਣ ਸਾਰਾ ਅਸੀਂ ਤਾਂ ਇਹ ਦੇਖ ਰਹੇ ਵੀ ਐਂ ਸਾਰੀ ਸਾਰੀ ਰਾਤ ਕੁੱਟਣਾ, ਆਹੀ ਕੁਛ ਪਹਿਲਾਂ ਚੁਰਾਸੀਆਂ 'ਚ ਕਰਦੇ ਤੇ ਇਹ ਇਹੀ ਕੰਮ ਕਰਦੀ ਸੀ ਪੁਲਿਸ, ਸਾਰੀ ਸਾਰੀ ਰਾਤ ਕੁੱਟਦੀ ਸੀ। ਉਦੋਂ ਜਾਣੀ ਗੋਲੀ ਮਾਰ ਦਿੰਦੇ, ਹੁਣ ਬਚਾਅ ਰਹਿ ਗਿਆ ਵੀ ਗੋਲੀ ਨਹੀਂ ਮਾਰੀ, ਇਹੀ ਬਚਾਅ ਰਹਿ ਗਿਆ ਬਸ, ਹੋਰ ਤਾਂ ਕਸਰ ਤਾਂ ਕੋਈ ਨਹੀਂ।
ਜਿਸ ਤਰ੍ਹਾਂ ਬਾਈ ਖੂਨ ਨਾਲ ਕੱਪੜੇ ਲੱਥ ਪੱਥ ਨੇ, ਫ- ਫਰਕ ਤਾਂ ਕੋਈ ਨਹੀਂ, ਸੱਟ ਜ਼ਿਆਦਾ ਲੱਗਦੀ, ਕੁਝ ਵੀ ਹੋ ਸਕਦਾ ਸੀ।
ਵੀਰੇ ਹਾਰਟ ਦਾ ਮਰੀਜ਼ ਆ ਉਹ, ਪਤਾ ਨਹੀਂ ਬਚ ਕਿਵੇਂ ਗਿਆ, ਸਾਰੀ ਰਾਤ ਝੱਲ ਕਿਵੇਂ ਗਿਆ ਉਹ। ਹਾਰਟ ਦਾ ਮਰੀਜ਼ ਆ, ਜੇ ਰਾਤ ਨੂੰ ਤੇ ਦੌਰਾ ਦੂਰਾ ਪੈ ਜਾਂਦਾ, ਇਹਨਾਂ ਦਾ ਕੀ ਜਾਣਾ ਸੀਗਾ? ਇਹਨਾਂ ਦਾ ਕੋਈ ਬਣਾ ਦੇਣਾ ਤੇ ਕੋਈ ਗੱਲਬਾਤ, ਇਹਨਾਂ ਇਹਨਾਂ ਨੂੰ ਕਿਹੜਾ ਕੋਈ ਪੁੱਛਣ ਵਾਲਾ?
ਤੁਹਾਨੂੰ ਫਿਰ ਕਦੋਂ ਪਤਾ ਲੱਗਦਾ ਇਹ?
ਸਾਨੂੰ ਤਾਂ ਵੀਰੇ ਸਵੇਰੇ, ਮਤਲਬ ਰਾਤ ਦਾ ਫੋਨ ਬੰਦ ਹੋ ਗਿਆ। ਮੈਂ ਹਰਿਆਣੇ 'ਚ ਸੀਗਾ, ਮੇਰੀਆਂ ਮਸ਼ੀਨਾਂ ਹਰਿਆਣੇ ਚੱਲਦੀਆਂ ਸੀਗੀਆਂ।
ਹੂੰ ਠੀਕ ਹੈ।
ਮੈਨੂੰ ਘਰੋਂ ਸਵੇਰੇ ਫੋਨ ਆਇਆ, ਕਹਿੰਦੇ ਵੀ ਉਹਦਾ ਫੋਨ ਬੰਦ ਹੋ ਗਿਆ ਰਾਤ।
ਹੂੰ
ਮੈਂ ਕਿਹਾ ਵੀ ਕਈ ਵਾਰੀ ਬੰਦਾ ਰਾਤ ਦਾ ਥੱਕਿਆ ਟੁੱਟਿਆ ਹੁੰਦਾ, ਵੀ ਖਬਰ ਕਹਿੰਦੇ ਵੀ ਉਹ ਪਿੰਡ ਦੇ ਨੇੜੇ ਪਹੁੰਚਣ ਵਾਲਾ ਦਾ।
ਹੂੰ
ਮੈਂ ਕਿਹਾ ਕਈ ਵਾਰੀ ਬੰਦਾ ਕਹਿ ਜਾਂਦਾ ਵੀ ਪਹੁੰਚਣ ਵਾਲੇ ਪਹੁੰਚਣ ਵਾਲੇ, ਵੀ ਚੱਲ ਦੂਰ ਹੁੰਦਾ ਨਹੀਂ, ਹੁਣ ਸਾਰੀ ਸਾਰੀ ਰਾਤ ਗੱਡੀ ਨਹੀਂ ਵੀ ਚੱਲਦੀ ਕਈ ਵਾਰੀ, ਵੀ ਚਲੋ ਕੋਈ ਨਹੀਂ, ਕਿਤੇ ਸੌਂ ਗਿਆ ਹੋਊਗਾ, ਵੀ ਤੁਸੀਂ ਇੰਤਜ਼ਾਰ ਕਰੋ ਸਾਢੇ ਕੁ ਛੇ ਵਜੇ ਬੰਦਾ ਸਾਢੇ ਛੇ ਸੱਤ ਵਜੇ ਤਾਂ ਉੱਠੂ ਏ, ਵੀ ਉੱਠ ਕੇ ਫੋਨ ਖੋਲ੍ਹ ਲੂਗਾ। ਬਾਹਰ ਵੀ ਕਈ ਵਾਰੀ ਅਸੀਂ ਜਾਂਦੇ ਹਾਂ ਜਾਂ ਕਈ ਵਾਰੀ ਲੇਟ ਫੇਟ ਹੋ ਜਾਈਏ, ਦੋ ਤਿੰਨ ਵੱਜ ਜਾਂਦੇ ਨੇ ਰਾਤ ਨੂੰ, ਮਤਲਬ ਇੱਕ ਦੂਜੀ ਜਗ੍ਹਾ ਦੂਜੀ ਜਗ੍ਹਾ ਜਾਣਾ ਤਾਂ ਵੀ ਹਾਂ ਰਾਤ ਨੂੰ ਗਾਹਕ ਹੁਣ ਫੋਨ ਕਰੀ ਜਾਂਦਾ, ਹੁਣ ਵੀ ਮੇਰਾ ਫੋਨ ਬਾਰ-ਬਾਰ ਵੱਜੀ ਜਾਂਦਾ।
ਹਾਂਜੀ ਹਾਂਜੀ, ਬਾਹਰ ਦਾ ਕੰਮ ਇੱਦਾਂ ਨਹੀਂ।
ਹੁਣ ਜਿਹਨੇ ਬਾਈ ਕਣਕ ਵਢਾਉਣੀ ਉਹ ਤਾਂ ਫੋਨ ਕਰਦਾ ਹੀ ਹੈ, ਠੀਕ ਹੈ। ਗਾਹਕਾਂ ਦੇ ਫੋਨ ਆਈ ਜਾਂਦੇ ਨੇ ਵੀ ਡਿਸਟਰਬ ਹੋਊਗਾ ਬੰਦਾ, ਸੁੱਚ ਬੰਦ ਕਰਕੇ ਪੈ ਜਾਂਦਾ। ਮੈਂ ਕਿਹਾ ਚੱਲ ਵੀ ਸੁੱਚ ਬੰਦ ਕਰਕੇ ਪੈ ਗਿਆ ਹੋਊਗਾ, ਕੋਈ ਗੱਲ ਨਹੀਂ। ਉਹਦਾ ਬਾਅਦ ਚੋਂ ਫਿਰ ਪੁਲਿਸ ਵਾਲਿਆਂ ਨੇ ਫੋਨ ਕਰਿਆ ਮੇਰੇ ਡੈਡੀ ਨੂੰ, ਇਹ ਤਾਂ ਫੋਨ ਸਵੇਰੇ ਵੀ ਤੁਹਾਡਾ ਮੁੰਡਾ ਸਾਡੇ ਕੋਲ ਹੈ, ਇਹਨੂੰ ਆ ਕੇ ਲੈ ਜਾਓ।
ਅੱਛਾ, ਗੱਲ ਨਹੀਂ ਕਰੀ ਬਈ ਤੁਹਾਡੇ ਕੋਲ ਕਿੱਦਾਂ ਪਹੁੰਚ ਗਿਆ?
ਬਾਈ ਉਹਨਾਂ ਦਾ ਕਹਿੰਦੇ ਵੀ ਬਸ ਤੁਹਾਡਾ ਮੁੰਡਾ ਸਾਡੇ ਕੋਲ ਆ ਕੇ ਲੈ ਜਾਓ।
ਹੂੰ ਹੂੰ
ਅਸੀਂ ਕਿਹਾ ਵੀ ਕੀ ਗੱਲ ਹੋ ਗਈ? ਕਹਿੰਦੇ ਬਸ ਆ ਜਾਓ, ਲੈ ਜਾਓ, ਤੁਹਾਨੂੰ ਸਪੁਰਦ ਕਰਨਾ ਸੀ ਨੇ।
ਹੂੰ
ਫਿਰ ਜਦ ਜਾ ਕੇ ਪੁੱਛਿਆ, ਕਹਿੰਦੇ ਜੀ ਅਸੀਂ ਤਾਂ ਇਹਨਾਂ ਦੇ ਸ਼ੱਕ ਦੀ ਸੀਗਾ, ਵੀ ਸ਼ੱਕ ਦੀ ਤਾਂ ਆਹ ਕੀ ਕਰਿਆ ਤੁਸੀਂ ਨੇ?
ਹੂੰ
ਕਹਿੰਦੇ ਬਸ ਕੁਛ ਨਹੀਂ, ਹੁਣ ਤੁਸੀਂ ਘਰ ਨੂੰ ਜਾਓ। ਹੁਣ ਅਸੀਂ ਆ ਕੇ ਇਹਨੂੰ ਐਡਮਿਟ ਕਰਾਇਆ, ਮੈਂ ਵੀ ਆ ਗਿਆ ਫਿਰ ਹਰਿਆਣੇ ਤੋਂ, ਅਸੀਂ ਆ ਕੇ ਐਡਮਿਟ ਕਰਾਇਆ।
ਅੱਛਾ।
ਹੁਣ ਮੇਰੇ ਡੈਡੀ ਨੂੰ ਬਾਰ-ਬਾਰ ਫੋਨ ਆ ਰਹੇ ਨੇ, ਪ੍ਰੈਸ਼ਰ ਪੈ ਰਿਹਾ ਵੀ ਤੁਸੀਂ ਇੱਥੋਂ ਛੁੱਟੀ ਕਰਾਓ ਤੇ ਘਰ ਨੂੰ ਜਾਓ, ਠੀਕ ਹੈ ਨਾ।
ਬਾਈ ਕਰਨਲ ਬਾਠ ਦਾ ਮਾਮਲਾ ਹੋਇਆ, ਸਾਰਿਆਂ ਨੂੰ ਪਤਾ ਹੈ। ਪੁਲਿਸ ਨੇ ਜੋ ਕੀਤਾ, ਉਹਨਾਂ ਨੇ ਧਰਨਾ ਲਾਇਆ, ਉਹਨਾਂ ਦਾ ਰਸੂਖ ਸੀਗਾ, ਸੈਂਟਰ ਤੱਕ ਉਹਨਾਂ ਦੀ ਪਹੁੰਚ ਸੀਗੀ, ਉਹਨਾਂ ਨੇ ਕੰਮ ਕਰ ਲਿਆ।
ਬਾਈ ਉਹਦੇ ਮਾਂਗੇ
ਤੇ ਤੁਸੀਂ ਹੁਣ ਕੀ ਕਰੇਂਗੇ ਹੋ? ਕਿਉਂਕਿ
ਵੀਰੇ ਸੈਂਟਰ ਤੱਕ ਤਾਂ ਪਹੁੰਚ ਹੈ ਨਹੀਂ ਸਾਡੀ, ਠੀਕ ਹੈ, ਪਰ ਜਿੰਨੀ ਕੁ ਪਹੁੰਚ ਹੈਗੀ ਅਸੀਂ ਹਾਈ ਕੋਰਟ ਵੀ ਜਾਵਾਂਗੇ, ਧਰਨਾ ਵੀ ਲਾਵਾਂਗੇ, ਯੂਨੀਅਨ ਚ ਅਸੀਂ ਕਿਸਾਨ ਯੂਨੀਅਨ 'ਚ ਜਾਂਦੇ ਰਹਿੰਦੇ ਹਾਂ, ਕਿਸਾਨ ਯੂਨੀਅਨ ਵਾਲੇ ਵੀ ਬੁਲਾਵਾਂਗੇ, ਸਾਰੇ ਬੰਦੇ ਬੁਲਾਵਾਂਗੇ, ਠੀਕ ਹੈ ਨਾ।
ਹੂੰ
ਇੱਥੇ ਧਰਨਾ ਵੀ ਲਾਵਾਂਗੇ, ਰੋਡ ਵੀ ਜਾਮ ਕਰਾਂਗੇ ਬੜਾ, ਠੀਕ ਹੈ ਨਾ। ਤੇ ਪਹਿਲਾਂ ਇੱਕ ਵਾਰੀ ਐਪਲੀਕੇਸ਼ਨ ਦੇ ਦਈਏ, ਐਪਲੀਕੇਸ਼ਨ ਤੇ ਇੱਕ ਵਾਰ ਵੀ ਕਰ ਦੇਣ ਤਾਂ ਠੀਕ ਨੇ, ਨਹੀਂ ਅਸੀਂ ਰੋਡ ਵੀ ਜਾਮ ਕਰਾਂਗੇ, ਹਾਈ ਕੋਰਟ ਵੀ ਜਾਵਾਂਗੇ।
ਜੀ।
ਹਾਂ
ਤੇ ਮੁਲਾਜ਼ਮਾਂ ਦੀ ਕਿਸੇ ਦੀ ਪਹਿਚਾਣ ਹੋਈ ਆ, ਕੌਣ ਸੀ?
ਵੀਰੇ ਉਹ ਤਾਂ ਹੁਣ ਵੀਰਾ ਦੱਸ ਸਕਦਾ। ਇੱਕ ਮਨਦੀਪ ਸਿੰਘ ਹੈ ਕੋਈ ਜਿਹਨੇ ਬਹੁਤ ਜ਼ਿਆਦਾ ਕੁੱਟਿਆ, ਮਨਦੀਪ ਸਿੰਘ ਹੈ ਕੋਈ ਜਿਹਨੇ ਬਹੁਤ ਜ਼ਿਆਦਾ ਕੁੱਟਿਆ ਇਹਨਾਂ ਨੂੰ, ਸਾਰੀ ਰਾਤ ਦਾਰੂ ਉਹਦੀ ਪੀਤੀ ਵੀ ਤੀ, ਸਾਰੀ ਰਾਤ ਉਹਨੇ ਸਭ ਤੋਂ ਵੱਧ ਇਹਨਾਂ ਦੇ ਡੰਡਾ ਫੇਰਿਆ, ਠੀਕ ਹੈ ਨਾ।
ਹੂੰ ਦਾਰੂ ਦੇ ਨਸ਼ੇ 'ਚ ਸੀਗੇ ਮੁਲਾਜ਼ਮ?
ਹਾਂ ਜੀ ਹਾਂ, ਦਾਰੂ ਦੇ ਸੀ ਦੋ ਤਿੰਨ ਮੁਲਾਜ਼ਮ ਵਿੱਚੋਂ ਜੀ, ਉਹਨਾਂ ਨੇ ਹੀ ਕੁੱਟਿਆ ਸਾਨੂੰ। ਮਨਦੀਪ ਸਿੰਘ ਸੀ ਜਿਹੜਾ ਜਿਹਨੇ ਸਾਨੂੰ ਸਭ ਤੋਂ ਵੱਧ ਕੁੱਟਿਆ ਜੀ।
ਹੂੰ।
ਵਰਦੀ ਸੀਗਾ?
ਨਾ, ਬਿਨਾਂ ਵਰਦੀ ਤੋਂ ਸੀ ਉਹਦੇ, ਕੋਈ ਵਰਦੀ ਨਹੀਂ ਸੀ। ਤਿੰਨ ਚਾਰ ਬੰਦੇ ਵਰਦੀ ਸੀ, ਬਾਕੀ ਬੰਦੇ ਬਿਨਾਂ ਵਰਦੀ ਤੋਂ ਸੀ। ਅੱਠ ਬੰਦੇ ਸੀ ਟੋਟਲ, ਸੱਤ ਅੱਠ ਬੰਦੇ ਜੀ। ਚਾਰ ਬੰਦਿਆਂ ਨੇ ਵਰਦੀ ਪਾਈ, ਚਾਰ ਬੰਦੇ ਬਿਨਾਂ ਵਰਦੀ ਤੋਂ ਸੀ।
ਕੋਈ ਗੱਡੀ ਦਾ ਨੰਬਰ ਨੋਟ ਕੀਤਾ ਜਿਹੜੀ ਚ ਤੁਹਾਨੂੰ ਲੈ ਕੇ ਗਏ?
ਨਹੀਂ ਬਾਈ, ਸਾਤੋਂ ਦਾ ਨੰਬਰ ਨੋਟ ਹੋਇਆ ਹੀ ਨਹੀਂ ਵੀਰੇ। ਹੂੰ, ਸਾਤੋਂ ਕੋਈ ਨੰਬਰ ਨਹੀਂ ਨੋਟ ਹੋਇਆ ਜੀ।
ਜੀ ਜੀ। ਸੋ ਇਹ ਮਾਮਲਾ ਜੀ ਸਾਰਾ ਤੁਸੀਂ ਗੱਲ ਕਰੇਂਗੇ ਸਰ? ਹਾਂਜੀ, ਕੀ ਨਾਮ ਹੈ ਜੀ?
ਮੈਂ ਐਡਵੋਕੇਟ ਅਮਨ ਵਿਰਕ ਹੈਗਾ।
ਜੀ।
ਮੈਂ ਮੇਰੇ ਪਰਿਵਾਰਕ ਸੰਬੰਧ ਨੇ ਇਹਨਾਂ ਨਾਲ। ਮੈਨੂੰ ਵੀ ਸਵੇਰੇ ਪਤਾ ਲੱਗਿਆ ਜਦੋਂ ਅਚਾਨਕ ਫੋਨ ਕਰਿਆ ਮੈਂ ਕੋਈ ਕੰਮ ਦੇ ਸੰਬੰਧ 'ਚ, ਤਾਂ ਇਹਨਾਂ ਨੇ ਦੱਸਿਆ ਕਿ ਰਾਤ ਮੇਰੇ ਨਾਲ ਇੱਦਾਂ ਬੜਾ ਧੱਕਾ ਹੋਇਆ। ਮੈਂ ਸਮਝਦਾ ਇਹ ਪੁਲਿਸ ਸਟੇਟ ਬਣ ਗਿਆ ਪੰਜਾਬ। ਜਿੱਦਾਂ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਹਾਲਾਤ ਸੀਗੇ ਨੱਬੇ ਦੇ ਦੌਰ ਦੇ ਵਿੱਚ, ਕਿਸੇ ਨੂੰ ਚੁੱਕ ਕੇ ਲੈ ਗਏ, ਗੋਲੀ ਮਾਰਤੇ, ਉਹੀ ਹਾਲਾਤ ਨੇ। ਸਾਰੀ ਰਾਤ ਬਿਨਾਂ ਕਿਸੇ ਉਸ ਤੋਂ, ਤੁਹਾਡੇ ਕੋਲ ਕੋਈ ਕੋਈ ਪਰਚਾ ਦਰਜ ਨਹੀਂ, ਕੋਈ ਸ਼ਿਕਾਇਤ, ਕੋਈ ਰਿਟਰਨ ਹੈਗੀ, ਕੋਈ ਕੰਪਲੇਂਟ ਨਹੀਂ। ਚਲੋ ਤੁਸੀਂ ਨਾਕੇ 'ਤੇ ਕਿਤੇ ਬੰਦੇ ਨੂੰ ਰੋਕਿਆ, ਤਲਾਸ਼ੀ ਲਿਆਓ ਜੀ ਸਦਕੇ, ਪਰ ਇਹ ਤਾਂ ਕੋਈ ਹੈ ਨਹੀਂ ਗਾ ਕਿ ਪਰਿਵਾਰ ਨੂੰ ਪਤਾ ਨਹੀਂ ਤੁਸੀਂ ਬੰਦਾ ਕਿੱਥੇ, ਤੁਸੀਂ ਤਾਂ ਮਾਰ ਕੇ ਸੁੱਟ ਦੋ, ਬੰਦਾ ਲੱਭੇਗਾ ਨਹੀਂ।
ਹੂੰ ਹੂੰ
ਇਹ ਤਾਂ ਤੁਹਾਡਾ ਫਿਰ ਗੁੰਡਾਗਰਦੀ ਹੈਗੀ ਆ।
ਪੁਲਿਸ ਨੂੰ ਵੀ ਕੋਈ ਅਧਿਕਾਰ ਹੋਊਗਾ ਜੀ ਦੂਜੇ ਏਰੀਏ 'ਚ ਜਾ ਕੇ? ਕਹਿੰਦੇ ਇਹਨਾਂ ਦੇ ਦੱਸਣ ਮੁਤਾਬਕ ਭਾਦਸੋਂ ਦਾ ਇਲਾਕਾ ਸੀਗਾ ਜਿੱਥੋਂ ਫਤਿਹਗੜ੍ਹ ਸਾਹਿਬ ਬਡਾਲੀ ਅੱਲਾ ਸਿੰਘ ਬਡਾਲੀ ਦੀ ਪੁਲਿਸ ਚੱਕ ਕੇ ਲੈ ਕੇ ਆਈ ਆ, ਇਹ ਵੀ ਕੋਈ ਕਾਨੂੰਨ ਦੇ ਦਾਇਰੇ 'ਚ ਆਉਂਦਾ ਹੋਊ?
ਨਹੀਂ, ਚਲੋ ਲੋਕਲ ਥਾਣੇ ਨੂੰ ਇਨਫੋਰਮ ਕਰਨਾ ਉਹਨਾਂ ਨੂੰ ਵੀ ਬਣਦਾ ਜ਼ਿੰਮੇਵਾਰੀ। ਇਹ ਨਹੀਂ ਹੈਗਾ ਕਿ ਜਿੱਥੋਂ ਮਰਜ਼ੀ ਚੁੱਕ ਕੇ ਲੈ ਜਾਓ। ਜੇ ਕਿਤੋਂ ਬੰਦਾ ਲੈਣਾ, ਪਹਿਲਾਂ ਲੋਕਲ ਪੁਲਿਸ ਸਟੇਸ਼ਨ ਦੇ ਵਿੱਚ ਆਉਣਗੇ, ਉਹਨਾਂ ਨੂੰ ਇਨਫੋਰਮੇਸ਼ਨ ਦੇਣਗੇ ਵੀ ਫਲਾਣੇ ਬੰਦੇ ਨੂੰ ਅਸੀਂ ਲੈ ਕੇ ਜਾਣਾ, ਠੀਕ ਹੈ।
ਹੂੰ
ਉਸ ਇੱਕ ਪ੍ਰੋਪਰ ਵੇ ਹੁੰਦਾ ਹੈ। ਬਾਕੀ ਜਿਹੜੇ ਉੱਥੇ ਹਰੇਕ ਅੱਜ ਕੱਲ੍ਹ ਜੇ ਪੰਜਾਬ ਦੇ ਪੂਰੇ ਥਾਣੇ ਜਿਹੜੇ ਹੈਗੇ ਨੇ, ਸੀ ਸੀ ਟੀ ਵੀ ਕੈਮਰੇ ਲੱਗੇ ਹੋਏ ਨੇ, ਸਾਰੇ ਕਨੈਕਟਡ ਨੇ, ਠੀਕ ਹੈ।
ਹੂੰ
ਅਸੀਂ ਉਹ ਵੀ ਐਪਲੀਕੇਸ਼ਨ ਦੇ ਕੇ ਪ੍ਰੀਜ਼ਰਵ ਕਰਾਵਾਂਗੇ। ਸਾਰੀਆਂ ਜਿਹੜੀਆਂ ਸੀ ਸੀ ਟੀ ਵੀ ਫੁਟੇਜ ਹੈਗੀਆਂ, ਉਹਦੇ ਵਿੱਚ ਸਾਰਾ ਕੁਛ ਹੀ ਆ ਜਾਣਾ, ਕਦੋਂ ਲੈ ਕੇ ਗਏ ਨੇ, ਕਦੋਂ ਕੱਢਿਆ, ਕਿਉਂਕਿ ਝੂਠ ਵਾਲੀ ਗੱਲ ਤਾਂ ਕੋਈ ਹੈ ਨਹੀਂ ਗੀ।
ਹੂੰ
ਅਸੀਂ ਹਾਈ ਕੋਰਟ ਦੇ ਵਿੱਚ ਰਿਟ ਪਾਵਾਂਗੇ, ਉਹਦੇ ਵਿੱਚ ਸਾਰਾ ਰਿਕਾਰਡ ਇਹਨਾਂ ਨੂੰ ਉੱਥੇ ਦੇਣਾ ਪੈਣਾ। ਜ਼ਿੰਮੇਵਾਰ ਜਿੰਨੇ ਵੀ ਅਫਸਰ ਨੇ ਪੁਲਿਸ ਵਾਲੇ, ਸਾਰਿਆਂ ਨੂੰ ਸਸਪੈਂਡ ਕਰਾਉਣ ਤੱਕ ਅਸੀਂ ਜਿੰਨਾ ਜ਼ੋਰ ਲੱਗਿਆ ਐਂਡ ਤੱਕ ਅਸੀਂ ਲੜਾਈ ਲੜਾਂਗੇ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਐਡਵੋਕੇਟ ਜਿਹੜੇ ਕਹਿ ਰਹੇ ਨੇ ਕਿ ਐਂਡ ਤੱਕ ਲੜਾਈ ਲੜੀ ਜਾਊਗੀ, ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰਾਉਣ ਤੱਕ, ਕਾਰਵਾਈ ਕਰਾਉਣ ਤੱਕ ਜਿਹੜਾ ਇਹ ਕੇਸ ਆ ਉਹ ਲੜਿਆ ਜਾਊਗਾ। ਅੱਗੇ ਧਰਨੇ ਦੀ ਵੀ ਤਿਆਰੀ ਕੀਤੀ ਜਾਊਗੀ, ਪਰਿਵਾਰ ਕਹਿ ਰਿਹਾ ਹੈ ਜੋ ਵੀ ਕਰਨਾ ਪਿਆ ਉਹ ਕਰਾਂਗੇ। ਫਿਲਹਾਲ ਪ੍ਰਸ਼ਾਸਨ ਕੀ ਕਹਿ ਰਿਹਾ ਇਸ ਮਸਲੇ 'ਚ ਉਹ ਵੀ ਗੱਲ ਕਰਾਂਗੇ, ਤੁਸੀਂ ਬਣੇ ਰਹੋ punjabi lok channel ਦੇ ਨਾਲ। ਐਸਐਚਓ ਮਨਪ੍ਰੀਤ ਸਿੰਘ ਦਿਓਲ ਜੋ ਬਡਾਲੀ ਅੱਲਾ ਸਿੰਘ ਦੀ ਤਾਇਨਾਤ ਨੇ, ਜਿਨ੍ਹਾਂ ਦੇ ਉੱਪਰ ਇਹ ਆਰੋਪ ਲੱਗ ਰਹੇ ਨੇ ਕਿ ਉਹਨਾਂ ਦੇ ਮੁਲਾਜ਼ਮਾਂ ਨੇ ਜਾਂ ਉਹਨਾਂ ਨੇ ਸਾਡੇ ਨਾਲ ਇਹ ਕੁੱਟਮਾਰ ਕੀਤੀ ਹੈ, ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਕੀ ਕਹਿੰਦੇ ਨੇ ਇਸ ਮਸਲੇ ਦੇ ਵਿੱਚ। S H O Manpreet Singh Deol. Hello, ਹਾਂਜੀ, ਸਤਿ ਸ਼੍ਰੀ ਅਕਾਲ ਸਰ.
Hello, ਹਾਂਜੀ, ਸਤਿ ਸ਼੍ਰੀ ਅਕਾਲ।
S H O Manpreet Singh Deol sir ਬੋਲ ਰਹੇ ਹੋ ਜੀ?
ਜੀ ਜੀ।
ਸਰ, ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਹੇ ਹਾਂ ਜੀ punjabi lok channel ਤੋਂ।
ਹਾਂਜੀ, ਟਿਵਾਣਾ ਸਾਹਿਬ।
ਸਰ, ਕਾਲ ਰਿਕਾਰਡ ਹੋ ਰਹੀ ਹੈ ਜੀ। ਇੱਕ ਨਾ ਭੱਲ ਮਾਜਰੇ ਦੇ ਨੌਜਵਾਨ ਨੇ ਜੋ ਹਸਪੀਟਲ 'ਚ ਐਡਮਿਟ ਨੇ ਫਤਿਹਗੜ੍ਹ ਸਾਹਿਬ, ਉਹਨਾਂ ਨੇ ਆਰੋਪ ਲਗਾਏ ਨੇ ਜੀ ਕਿ ਰਾਤ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਨਜਾਇਜ਼ ਚੁੱਕ ਕੇ ਸਾਡੀ ਕੁੱਟਮਾਰ ਕੀਤੀ ਗਈ ਹੈ।
ਹੈਲੋ, ਹੈਲੋ, ਫਿਲਹਾਲ ਉਹਨਾਂ ਨਾਲ ਗੱਲ ਨਹੀਂ ਹੋ ਰਹੀ, ਦੁਬਾਰਾ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੇ ਉਹ ਫੋਨ ਚੁੱਕਦੇ ਨੇ। ਫਿਲਹਾਲ ਐਸ ਐਚ ਓ ਸਾਹਿਬ ਨੇ ਫੋਨ ਨਹੀਂ ਚੁੱਕਿਆ। ਉਸ ਨੌਜਵਾਨ ਨੇ ਕਿਹਾ ਕਿ ਮੈਨੂੰ ਤਰਖੇੜੀ ਤੋਂ ਚੁੱਕ ਕੇ ਖੇੜਾ ਚੌਂਕੀ ਦੇ ਵਿੱਚ ਲੈ ਕੇ ਗਏ, ਜੋ ਕਿ ਬਡਾਲੀ ਅੱਲਾ ਸਿੰਘ ਦੇ ਅੰਡਰੇ ਪੈਂਦੀ ਆ। ਖੇੜਾ ਚੌਂਕੀ ਦੇ ਇੰਚਾਰਜ ਨੇ ਬਲਵਿੰਦਰ ਸਿੰਘ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਕੀ ਕਹਿੰਦੇ ਨੇ ਇਸ ਮਸਲੇ ਤੇ। ਖੇੜਾ ਚੌਂਕੀ ਦੇ ਇੰਚਾਰਜ ਬਲਵਿੰਦਰ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹ ਕੀ ਕਹਿੰਦੇ ਨੇ।
ਹਾਂਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਏਐਸਆਈ ਬਲਵਿੰਦਰ ਸਿੰਘ ਬੋਲ ਰਹੇ ਹੋ ਜੀ, ਚੌਂਕੀ ਖੇੜਾ ਇੰਚਾਰਜ?
ਹਾਂਜੀ ਹਾਂਜੀ, ਬਲਜਿੰਦਰ ਸਿੰਘ ਬੋਲ ਰਿਹਾ ਜੀ।
ਬਲਜਿੰਦਰ ਬਲਜਿੰਦਰ ਸਿੰਘ, ਹਾਂਜੀ ਸਰ। ਪੱਤਰਕਾਰ ਮਨਵਿੰਦਰ ਸਿੰਘ ਟਿਵਾਣਾ ਬੋਲ ਰਹੇ ਜੀ, Punjabi Lok Channel ਤੋਂ। ਕਾਲ ਰਿਕਾਰਡ ਹੋ ਰਹੀ ਹੈ ਸਰ।
ਹਾਂਜੀ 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 ਹਾਂਜੀ,
ਸਰ, ਇੱਕ ਨਾ ਭਾਲੋ ਮਾਜਰੇ ਦੇ ਨੌਜਵਾਨ ਵੱਲੋਂ ਆਰੋਪ ਲਗਾਏ ਗਏ ਨੇ, ਫਤਿਹਗੜ੍ਹ ਸਾਹਿਬ ਹਸਪੀਟਲ 'ਚ ਐਡਮਿਟ ਆ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਤਰਖੇੜੀ ਤੋਂ ਚੁੱਕ ਕੇ ਖੇੜਾ ਚੌਂਕੀ 'ਚ ਲਿਜਾਇਆ ਗਿਆ, ਸਾਡੀ ਕੁੱਟਮਾਰ ਕੀਤੀ ਗਈ। ਇਸ
ਦੁਬਾਰਾ ਬੋਲਿਓ।
ਤਰਖੇੜੀ ਤੋਂ ਚੁੱਕ ਕੇ ਜੀ ਨੌਜਵਾਨ ਨੂੰ ਭਾਲੋ ਮਾਜਰੇ ਦੇ ਨੂੰ ਰਾਤ ਦੇ ਦੋ ਵਜੇ ਕਹਿੰਦੇ ਜੀ ਸਾਨੂੰ ਖੇੜਾ ਚੌਂਕੀ ਦੇ ਵਿੱਚ ਲੈ ਕੇ ਗਏ ਤੇ ਸਾਡੀ ਕੁੱਟਮਾਰ ਕੀਤੀ। ਫਿਲਹਾਲ ਇਹ ਵੀ ਫੋਨ ਕੱਟ ਗਏ ਨੇ ਜੀ। ਇਹ ਆ ਪੁਲਿਸ ਪ੍ਰਸ਼ਾਸਨ ਦਾ ਰਵੱਈਆ। ਐਸਐਚਓ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਕੱਟਤਾ।
ਤੇ ਏਐਸਆਈ ਨੇ ਜਿਹੜੇ ਬਲਜਿੰਦਰ ਸਿੰਘ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਕੱਟਤਾ ਚੌਂਕੀ ਇੰਚਾਰਜ ਖੇੜਾ ਨਾਲ। ਸੋ ਗੱਲ ਕਿੱਧਰ ਨੂੰ ਜਾ ਰਹੀ ਆ, ਕੀ ਆ ਸਾਰਾ ਸਿਸਟਮ, ਇਹ ਤਾਂ ਪਤਾ ਹੀ ਲੱਗ ਰਿਹਾ ਏ। ਹੁਣ ਕਿਉਂ ਨਹੀਂ ਉਹ ਮੀਡੀਆ ਦੇ ਸਾਹਮਣੇ ਆ ਰਹੇ, ਕਿਉਂ ਨਹੀਂ ਮੀਡੀਆ ਨੂੰ ਆਪਣਾ ਪੱਖ ਦੇ ਰਹੇ, ਇਹ ਕਿਉਂ ਕੀਤਾ ਜਾ ਰਿਹਾ ਹੈ? ਉੱਚ ਅਧਿਕਾਰੀਆਂ ਨਾਲ ਵੀ ਗੱਲ ਕੀਤੀ ਜਾਊਗੀ, ਐਸਐਸਪੀ ਸਾਹਿਬ ਨਾਲ, ਐਸਪੀ ਸਾਹਿਬ ਨਾਲ ਜਾਂ ਡੀਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਜਾਊਗੀ। ਕੀ ਹੈ ਇਹ ਸਾਰਾ ਮਸਲਾ? ਫਿਲਹਾਲ ਜਿਹੜੇ ਅਧਿਕਾਰੀ ਨੇ ਜਿਨ੍ਹਾਂ ਤੇ ਆਰੋਪ ਲੱਗ ਰਹੇ ਨੇ, ਉਹ ਕੰਨੀ ਕਤਰਾਉਂਦੇ ਨਜ਼ਰ ਆ ਰਹੇ ਨੇ, ਫੋਨ ਕੱਟੀ ਜਾ ਰਹੇ ਨੇ। ਐਸਐਚਓ ਮਨਪ੍ਰੀਤ ਸਿੰਘ ਦਿਓਲ, ਅੱਲਾ ਸਿੰਘ ਬਡਾਲੀ, ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਵੀ ਫੋਨ ਕੱਟ ਦਿੱਤਾ। ਜਦੋਂ ਉਹਨਾਂ ਨੂੰ ਇਸ ਮਸਲੇ ਬਾਰੇ ਦੱਸਿਆ ਗਿਆ ਕਿ ਕਾਲ ਰਿਕਾਰਡ ਹੋ ਰਹੀ ਆ, ਤਾਂ ਉਹਨਾਂ ਨੇ ਫੋਨ ਕੱਟਤਾ। ਏਐਸਆਈ ਬਲਜਿੰਦਰ ਸਿੰਘ ਨੇ, ਉਹਨਾਂ ਨੇ ਵੀ ਫੋਨ ਕੱਟ ਦਿੱਤਾ ਗਿਆ, ਜੋ ਖੇੜਾ ਚੌਂਕੀ ਦੇ ਇੰਚਾਰਜ ਨੇ, ਜਦੋਂ ਇਸ ਮਸਲੇ ਬਾਰੇ ਦੱਸਿਆ ਗਿਆ। ਤਾਂ ਪਹਿਲਾਂ ਕਰਨਲ ਬਾਠ ਦੀ ਕੁੱਟਮਾਰ ਹੁੰਦੀ ਆ, ਫਿਰ ਇਹ ਨੌਜਵਾਨ ਜੋ ਭਾਲੋ ਮਾਜਰੇ ਤੋਂ ਆ, ਇਹਦੀ ਕੁੱਟਮਾਰ ਹੁੰਦੀ ਆ। ਸੋ ਕਿਹਾ ਜਾ ਰਿਹਾ ਹੈ ਕਿ ਪੁਲਿਸ ਰਾਜ ਆ ਜਿਹੜਾ ਬਣਦਾ ਜਾ ਰਿਹਾ। ਇਹ ਨੌਜਵਾਨ ਨੇ ਕਿਹਾ ਕਿ ਸਾਨੂੰ ਫਿਰ ਤੋਂ ਪੁਲਿਸ ਪ੍ਰਸ਼ਾਸਨ ਨੇ ਚੁਰਾਸੀ ਯਾਦ ਕਰਾਤੀ। ਸੋ ਕੀ ਕਹਿੰਦੇ ਨੇ ਉੱਚ ਅਧਿਕਾਰੀ, ਅੱਗੇ ਕੀ ਇਸ ਤੇ ਐਕਸ਼ਨ ਲੈਂਦੇ ਨੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।